ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ ਜੀ। ਤੁਸੀਂ ਇਸ ਵਕਤ ਸਾਨੂੰ ਦੇਖ ਰਹੇ ਹੋ ਕੈਲਗਰੀ ਤੋਂ, ਤੇ ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਕੰਮਕਾਰ ਹੈ ਕਨੇਡਾ 'ਚ, ਡਾਲਰ ਕਮਾਉਣੇ ਕਿੰਨੇ ਕੁ ਸੌਖੇ ਹੈ, ਕਿੰਨੇ ਕੁ ਔਖੇ ਹੈ, ਹਨਾ? ਬੰਦਾ ਮਿਹਨਤਾਂ ਅਸਲ 'ਚ ਕਨੇਡਾ 'ਚ ਰਹਿ ਕੇ ਕਿਵੇਂ ਹੁੰਦੀ ਹੈਗੀ। ਕੰਸਟਰਕਸ਼ਨ ਲਾਈਫ ਦਾ ਕੰਮਕਾਰ ਤੁਹਾਨੂੰ ਦਿਖਾਉਣੇ ਆ ਇੱਥੇ ਕੈਲਗਰੀ 'ਚ, ਕਿਉਂਕਿ ਨਵਾਂ ਇਹ ਡਿਵੈਲਪ ਹੋ ਰਿਹਾ ਏਰੀਆ ਕੈਲਗਰੀ ਦਾ ਸਾਰਾ। ਤੁਹਾਨੂੰ ਕਿਵੇਂ ਕੰਮ ਕਰਦੇ ਆ ਆਪਣੇ ਬੰਦੇ ਜਿਹੜੇ, ਤੇ ਉਹ ਸਾਰਾ ਗੱਲਬਾਤ ਉਹਨਾਂ ਨਾਲ ਕਰਾਉਣੇ ਆ, ਦਿਖਾਉਣੇ ਆ। ਆ ਵੀ ਆ ਆਪਣਾ ਟਰੱਕ ਖੜਾ ਹੈ ਆਪਣੇ ਬਾਈਆਂ ਦਾ, ਪੰਜਾਬੀਆਂ ਦੀ ਲੱਗਦਾ ਮੈਨੂੰ, ਕੰਸਟਰਕਸ਼ਨ ਦਾ ਕੰਮ ਆ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ, ਵਧੀਆ।
ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਗੱਲਬਾਤ ਕਰ ਸਕਦੇ ਹੋ ਦੋ ਮਿੰਟ, ਹੈ ਵੇਲ?
ਕਰ ਲਓ ਥੋੜ੍ਹਾ ਜਿਹਾ ਉੱਦਾਂ, ਚਲੋ ਹੈ ਬਿਜੀ ਸੀਗਾ, ਕੰਮ ਚੱਲਦਾ ਹੁਣ।
ਅੱਛਾ ਠੀਕ ਹੈ। ਮੈਂ ਕੰਸਟਰਕਸ਼ਨ ਬਾਰੇ ਦਿਖਾਉਣਾ ਸੀ, ਮੈਂ ਕਿਹਾ ਕਿਵੇਂ ਬਣਦੇ ਨੇ ਡਾਲਰ ਕਨੇਡਾ 'ਚ।
ਹਾਂਜੀ ਹਾਂਜੀ।
ਅਗਲਾ ਕਹਿੰਦਾ ਵੀ ਡਾਲਰ ਸੌਖੇ ਹੈਗਾ ਔਖੇ ਆ? ਹੈ
ਦੇਖ ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸੌਖੇ ਔਖੇ। ਅੱਜ ਮੇਰਾ ਖਿਆਲ ਟੈਂਪਰੇਚਰ ਹੋਊਗਾ ਤਕਰੀਬਨ ਥਰਟੀ ਥਰਟੀ ਪਲੱਸ।
ਇਕੱਤੀ ਇਕੱਤੀ ਦੇ ਨੇੜੇ ਆ,
ਹਾਂਜੀ ਹਾਂਜੀ। ਤੇ ਇੱਥੇ ਥਰਟੀ ਪਲੱਸ ਦਾ ਮਤਲਬ ਇੰਡੀਆ ਦੇ ਫੋਰਟੀ ਫਾਈਵ।
ਪੰਤਾਲੀ ਪੰਤੂਲੀ ਹੋ ਗਿਆ, ਮੈਨੂੰ ਪਤਾ।
ਬਿਲਕੁਲ, ਹਾਂਜੀ ਹਾਂਜੀ।
ਹਾਂਜੀ, ਤੇ ਠੀਕ ਹੈ। ਤੁਹਾਡਾ ਕਾਹਦਾ ਕੰਮ ਹੈ ਬਾਈ ਜੀ? ਪਹਿਲਾਂ ਤਾਂ ਇਹ ਦੱਸ ਦਿਓ, ਕਿਹੜਾ ਪਿੰਡ ਹੈ ਪਹਿਲਾਂ ਇਹ ਦੱਸ ਦਿਓ ਮਾੜਾ ਜਿਹਾ।
ਆ ਮੇਰਾ ਪਿੰਡ ਸੁਲਤਾਨਪੁਰ ਲੋਧੀ ਸ਼ਹਿਰ ਪੈਂਦਾ ਜੀ, ਕਾਲੇਵਾਲ ਪਿੰਡ ਹੈ ਜੀ ਮੇਰਾ।
ਅੱਛਾ, ਕਾਲੇਵਾਲ।
ਹਾਂਜੀ।
ਕਿੰਨਾ ਸਮਾਂ ਹੋ ਗਿਆ ਕਨੇਡਾ 'ਚ?
ਮੈਨੂੰ ਤਕਰੀਬਨ ਆਲਮੋਸਟ ਥ੍ਰੀ ਈਅਰ ਹੋ ਗਿਆ, ਤਿੰਨ ਸਾਲ ਹੋ ਗਏ ਤਕਰੀਬਨ।
ਅੱਛਾ, ਤਿੰਨ ਸਾਲ ਹੋ ਗਏ।
ਹਾਂਜੀ।
ਤੇ ਪੱਕੇ ਆ ਤੁਸੀਂ?
ਨਹੀਂ, ਹਜੇ ਆਪਾਂ ਹੈਗੇ ਆ ਜੀ, ਆਪਾਂ ਵਰਕ ਪਰਮਿਟ 'ਤੇ ਆ ਜੀ।
ਅੱਛਾ, ਇੱਥੇ ਆਏ ਐਲ ਐਮ ਆਈ ਤੇ ਆਏ ਸੀ, ਕਿਵੇਂ ਆਏ ਸੀ?
ਨਹੀਂ, ਮੈਂ ਟੂਰਿਸਟ ਵੀਜ਼ੇ 'ਤੇ ਆਇਆ ਸੀਗਾ, ਵਿਜ਼ਟਰ ਆਇਆ ਸੀ।
ਅੱਛਾ, ਵਿਜ਼ਟਰ ਆਏ ਸੀ, ਕਨਵਰਟ ਕਰਾ ਲਿਆ ਇੱਥੇ ਆ ਕੇ।
ਕਨਵਰਟ ਕਰਵਾਇਆ, ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਸਕਿੱਲ ਫਿਰ ਜਿਹੜੀ ਤੁਹਾਡੇ ਕੋਲੇ ਆ ਘਰ ਬਣਾਉਣ ਦੀ ਹੈਗੀ ਆ, ਕਾਹਦਾ ਜਾਲ ਬੰਨਣ ਦਾ ਕੰਮ ਹੈ ਤੁਹਾਡਾ?
ਨਹੀਂ, ਸਾਡਾ ਆਲ ਰਾਊਂਡਰ ਹੀ ਲਾ ਲਓ, ਅਸੀਂ ਡਿਗਿੰਗ ਵੀ ਕਰਦੇ ਹਾਂ। ਹਾਂਜੀ, ਡਿਗਿੰਗ ਕਰਦੇ ਹਾਂ, ਬਾਕੀ ਆ ਕੰਕਰੀਟ ਦਾ ਸਾਡਾ ਕੰਮ, ਸਾਈਡ ਵਾਕ ਹੈਗਾ।
ਅੱਛਾ ਜੀ, ਇੰਡੀਆ ਤੋਂ ਸਿੱਖ ਕੇ ਆਏ ਸੀ ਸਾਰਾ?
ਆ ਐਕਚੁਅਲੀ ਮੈਂ ਤਾਂ ਇੰਡੀਆ ਤੋਂ ਵੀ ਸਿੱਖਿਆ, ਬਾਕੀ ਦੁਬਈ, ਇੰਗਲੈਂਡ ਵਗੈਰਾ ਕੰਮ ਕੀਤਾ ਜੀ।
ਅੱਛਾ, ਇੱਥੋਂ ਹੁਣ ਸਿੱਧਾ ਇੰਡੀਆ ਤੋਂ ਆਏ ਆ ਕਿ ਪਹਿਲਾਂ ਕਿਸੇ ਹੋਰ ਮੁਲਕ 'ਚ ਲਾ ਕੇ ਆਏ?
ਨਹੀਂ, ਪਹਿਲਾਂ ਹੋਰ ਕੰਟਰੀ ਵੀ ਗਏ ਸੀਗੇ ਜੀ।
ਅੱਛਾ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਨਾਲ ਤਾਂ ਕਨੇਡਾ ਤੁਹਾਨੂੰ ਤਾਂ ਵਧੀਆ ਲੱਗਿਆ ਹੋਊ,
ਹਾਂਜੀ, ਕੰਟਰੀਆਂ ਸਾਰੀਆਂ ਵਧੀਆ ਜੀ, ਮਾੜਾ ਕੋਈ ਨਹੀਂ, ਜਿਹੜਾ ਆਪਾਂ ਨੂੰ ਰੋਟੀ ਪਾਣੀ ਦਿੰਦਾ।
ਜਿਹੜਾ ਕੰਮ ਕਰਦਾ ਰੋਟੀ ਦਿੰਦਾ ਹੈ ਨਾ।
ਹਾਂਜੀ ਬਿਲ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ।
ਠੀਕ ਹੈ। ਤੇ ਚਲੋ ਬਾਈ ਜੀ, ਨਾਲੇ ਤੁਹਾਡਾ ਮਾੜਾ ਜਿਹਾ ਕੰਮ ਕਾਰ ਉੱਥੇ ਦਿਖਾ ਦਈਏ ਵੀ ਕਿਵੇਂ ਦਾ ਕੰਮ।
ਹਾਂਜੀ ਹਾਂਜੀ, ਆ ਜਾਓ।
ਬੇਸਿਕਲੀ ਘਰ ਬਣਾਉਣ ਦਾ ਕੰਮ ਹੈ ਇਹ।
ਹਾਂਜੀ ਹਾਂਜੀ, ਸਾਡਾ ਫਾਊਂਡੇਸ਼ਨ ਤੋਂ ਸਟਾਰਟ ਕਰਦੇ ਜੀ ਅਸੀਂ।
ਫਾਊਂਡੇਸ਼ਨ ਮਤਲਬ ਨੀਹਾਂ ਤੋਂ ਸਟਾਰਟ, ਜਮਾ ਥੱਲੋਂ ਸਟਾਰਟ ਹੋ ਜਾਂਦਾ, ਨੀ ਨਿਉਆਂ ਨਿਉਆਂ ਜਿਹਨੂੰ ਪੰਜਾਬ 'ਚ ਕਹਿ ਦਿੰਦੇ ਆ।
ਹਾਂਜੀ, ਬਿਲਕੁਲ ਅਸੀਂ ਬਿਲਕੁਲ ਜੀ, ਬਿਲਕੁਲ।
ਹਾਂਜੀ
ਅਸੀਂ ਜਿੱਦਾਂ ਸਾਡੀ ਕੰਪਨੀ ਜਿਹੜੀ ਹੈ, ਡੈਮੋਲੇਸ਼ਨ ਕਰਕੇ ਘਰ ਪੁਰਾਣਾ ਲ- ਜਿਹੜਾ ਲਿਆ ਹੁੰਦਾ, ਉਹਨੂੰ ਢਾਹ ਕੇ, ਉਹਨੂੰ ਪੱਟ ਕੇ ਫਿਰ ਦੁਬਾਰਾ ਰੀਕੰਸਟਰਕਸ਼ਨ ਕਰਦੇ ਉੱਤੇ, ਨਵੇਂ ਵੀ ਘਰ ਪਲੋਟ ਪੱਟ ਕੇ ਵੀ।
ਹਾਂਜੀ, ਹੂੰ ਠੀਕ ਹੈ।
ਹਾਂਜੀ, ਡਿਗਿੰਗ ਕਰਕੇ।
ਚਲੋ ਆਜੋ ਮਾੜਾ ਜਿਹਾ ਦਿਖਾ ਦਈਏ। ਲੈ ਬਈ ਤੁਹਾਨੂੰ ਹੁਣ ਦਿਖਾ ਦਈਏ ਨਾਲ ਨਾਲ ਵੀ ਕਨੇਡਾ 'ਚ ਜਿਹੜੇ ਡਾਲਰ ਹੈ ਕਿਵੇਂ ਬਣਦੇ ਆ, ਸੌਖੇ ਬਣਦੇ ਆ, ਔਖੇ ਬਣਦੇ ਆ, ਹਨਾ? ਤੇ ਬਾਕੀ ਇਹ ਹੈ, ਬੰਦਾ ਕਹਿ ਦਿੰਦਾ ਯਾਰ ਵੀ ਆਈਫੋਨ ਲਿਆ ਦਿਓ ਤੇ ਵੀ ਆਈਫੋਨ ਭੇਜ ਦਿਓ, ਆਹ ਭੇਜ ਦਿਓ, ਐਂ ਕੰਮ ਕਾਰ ਐਂ ਕੰਮਕਾਰ ਹੁੰਦਾ ਜੀ ਇੱਥੇ। ਤੇ ਇਹ ਘਰ ਬਣ ਰਿਹਾ, ਤੁਹਾਨੂੰ ਵੈਸੇ ਇਹ ਸਾਰਾ ਏਰੀਆ ਵੀ ਦਿਖਾਉਣਾ ਹੈਗਾ, ਜਿੰਨਾ ਏਰੀਆ ਇਹ ਕੰਸਟਰਕਸ਼ਨ ਤੋਂ ਬਾਅਦ। ਤੇ ਬਾਈ ਜੀ ਨਾਲ ਕਰ ਲਈਏ ਗੱਲਬਾਤ। ਬਾਈ ਜੀ ਇਕੱਲੇ ਹੀ ਲੱਗੇ ਹੋਏ ਹੋ ਕਿ
ਨਹੀਂ ਹੈਗੇ ਮੇਰੇ ਨਾਲ ਸ- ਸੀਗੇ ਸੱਤ।
ਅੱਛਾ, ਮੈਂ ਵੀ ਬਾਈ ਤੁਹਾਨੂੰ ਕਲੀਅਰ ਕਰਦਾ ਪਹਿਲਾਂ, ਤੇ ਅਸੀਂ ਵਿਦਆਊਟ ਪਰਮਿਸ਼ਨ ਕਿਸੇ ਦੀ ਵੀਡੀਓ ਨਹੀਂ ਕਰਦੇ, ਕਿਤੇ ਕਦੋਂ ਸਿੱਧਾ ਹੀ ਆ ਕੇ ਫੜ ਲਿਆ ਹਨਾ। ਬਾਈ ਨੇ ਕਿਹਾ ਸੀਗਾ, ਕਹਿੰਦਾ ਵੀ ਕੰਸਟਰਕਸ਼ਨ ਦਾ ਥੋੜਾ ਜਿਹਾ ਕੰਮ ਤੁਸੀਂ ਦਿਖਾ ਸਕਦੇ ਹੋ।
ਹਾਂਜੀ ਹਾਂਜੀ,
ਮੈਂ ਫੇਰ ਮੈਂ ਸਾਰਾ ਬਣਾ ਕੇ ਮੈਂ ਕਿਹਾ ਠੀਕ ਹੈ ਬਾਈ ਜੀ, ਆਪਾਂ ਸਾਰਾ ਸ਼ੁਰੂ ਕਰਕੇ ਸਾਰਾ ਦਿਖਾਵਾਂਗੇ, ਨਾਲੇ ਇਹ ਪਤਾ ਲੱਗੂਗਾ ਪੰਜਾਬ ਵਾਲਿਆਂ ਨੂੰ ਵੀ ਕਿੰਨਾ ਪੈਸਾ ਬਣਦਾ ਹਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਚਲੋ ਵਧੀਆ ਜੀ ਬਾਈ ਜੀ, ਰੋਜੀ ਰੋਟੀ ਚੱਲੀ ਜਾਂਦੀ ਹੈ ਹਨਾ।
ਠੀਕ ਹੈ ਜੀ, ਸੱਸ ਬਿਲਕੁਲ ਜੀ, ਬਿਲਕੁਲ
ਮੈਨੂੰ ਤਾਂ ਇਹ ਆ, ਮੈਂ ਮਾੜਾ ਜਿਹਾ ਇਹ ਦਿਖਾਉਣਾ ਸੀ ਵੀ ਕੰਮ ਚੱਲਦਾ ਕਿਵੇਂ ਹੈ ਹਨਾ।
ਬਿਲਕੁਲ ਬਿਲਕੁਲ।
ਅੱਛਾ, ਇਹ ਥੋੜਾ ਜਿਹਾ ਮੈਂ ਘਰ ਦਿਖਾ ਸਕਦਾ ਤੁਹਾਡਾ?
ਦਿਖਾ ਦਿਓ ਜੀ।
ਤੇ ਫੇਰ ਇਦੋਂ ਬਾਅਦ ਚ ਜੀ ਮੈਂ ਤੁਹਾਨੂੰ ਜਿਹੜੇ ਘਰ ਬਣਦੇ ਆ ਉਹ ਵੀ ਦਿਖਾਊਂਗਾ ਕਿ ਘਰ ਕਿਵੇਂ ਬਣਦੇ ਆ। ਇੱਥੋਂ ਐਂ ਸ਼ੁਰੂ ਹੁੰਦਾ ਘਰ। ਵੈਸੇ ਹਰਮਨ ਬਾਈ, ਜਿਹੜੇ ਘਰ ਕਹਿੰਦੇ ਆ ਇੱਥੇ ਲੱਕੜ ਦੇ ਨਹੀਂ ਬਣਦੇ ਹੁੰਦੇ ਵੈਸੇ ਤਾਂ, ਜਿੰਨੇ ਘਰ ਆ ਇਹ ਇਹਨਾਂ ਨੇ ਥੱਲੇ ਮਤਲਬ ਸੀਮੈਂਟ ਬਣਾ ਰੱਖਿਆ ਹੈਗਾ।
ਹਾਂਜੀ, ਜਿਹੜੀ ਇਹ ਆਪਣੇ ਥੱਲੇ ਜਿਹੜੀ ਆਪਾਂ ਨਿਉ ਜਿਵੇਂ ਕਹਿੰਦੇ ਇੰਡੀਆ 'ਚ, ਨਿਉ ਸੀਮੈਂਟ ਦੀ ਆਰ ਸੀ ਸੀ ਆ।
ਹਾਂ, ਅੱਛਾ, ਨਿਉ ਸੀਮੈਂਟ ਦੀ ਹੁੰਦੀ ਆ, ਪਰ ਉਹ ਥੱਲੇ ਮੈਨੂੰ ਲੱਗਦਾ ਬੇਸਮੈਂਟ ਲਾਉਂਦੇ ਆ ਹਨਾ ਸਾਰੇ।
ਹਾਂਜੀ, ਨਿਉ ਸੀਮੈਂਟ ਦੀ ਆ। ਹਾਂਜੀ, ਉਹ ਸੀਰੀ ਉਹ ਥੱਲੇ ਬੇਸਮੈਂਟ ਵੀ ਆ, ਉਹ ਅੰਦਰ ਅੰਦਰਲੇ ਪਾਸੇ ਵੁੱਡ ਲੱਗ ਜਾਣੇ ਉਹਦੇ, ਪਰ ਨਿਉ ਬੇਸਮੈਂਟ ਜੇ ਦੇਖੋਗੇ ਤੁਸੀਂ ਧਿਆਨ ਨਾਲ ਸਾਰੀ ਥੱਲੇ ਤੱਕ ਹੀ ਸੀਮੈਂਟ ਆਰ ਸੀ ਸੀ ਦੀ ਆ, ਪਰ ਉੱਪਰ ਜਿਹੜੀ ਫਾਊਂਡੇਸ਼ਨ ਉੱਪਰ ਖੜਾ ਹੋਣਾ ਘਰ ਸਾਰਾ ਉਹ ਲੱਕੜ ਦਾ।
ਅੱਛਾ ਠੀਕ ਹੈ। ਆ ਥੱਲੋਂ ਮਤਲਬ ਇਹ ਧਰਤੀ ਚੋਂ ਕਿੰਨਾ ਡੂੰਘਾ ਚੱਕ ਕੇ ਲਿਆਂਦਾ ਬਾਈ ਇਹਨਾਂ ਨੇ?
ਡੂੰਘਾ ਵੀਰੇ ਬੇਸਮੈਂਟ ਤੇ ਡਿਪੈਂਡ ਆ, ਜੇ ਬੇਸਮੈਂਟ ਬਣਾਉਣੀ ਆ ਤਾਂ ਉਸ ਹਿਸਾਬ ਨਾਲ ਬਣ ਜਾਂਦਾ, ਪੰਦਰਾਂ ਵੀਹ ਫੁੱਟ ਬਣ ਜਾਂਦਾ ਵਾ।
ਹੂੰ ਹੂੰ ਅੱਛਾ, ਵੀਹ ਫੁੱਟ ਥੱਲੋਂ ਲਿਆਂਦਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਉਦੋਂ ਉੱਪਰ ਜਾ ਕੇ ਉਹ ਕਰ ਲੈਣਗੇ।
ਫਿਰ ਦਸ ਬਾਰਾਂ ਫੁੱਟ ਦੀ ਮਤਲਬ ਤੁਹਾਨੂੰ ਲਾ ਬੇਸਮੈਂਟ ਹੈਗੀ ਆ, ਫਿਰ ਵਿੱਚ ਦੋ ਤਿੰਨ ਚਾਰ ਫੁੱਟ ਥੱਲੇ ਵੀ ਦੱਬਦੇ ਆ।
ਠੀਕ ਹੈ। ਲੈ ਤੁਹਾਨੂੰ ਥੋੜਾ ਜਿਹਾ ਇੱਥੋਂ ਦਿਖਾ ਵੀ ਜਾਵਾਂ, ਮੈਂ ਬੇਸਮੈਂਟ ਦਿਖਾ ਦਾਂ।
ਬਾਈ ਦਾ ਕੰਮ ਦਿਖਾਉਂਦੇ ਆ। ਹਾਂਜੀ
ਉਹ ਬਾਈ ਲੁਕੇ ਰਹੇ ਹੋ ਥੱਲੇ, ਕਿਤੇ ਵੀਡੀਓ ਚ ਆ ਜਾਓ ਮਾੜਾ ਜਿਹਾ। ਆਹ ਬੇਸਮੈਂਟ ਹੈ ਜੀ, ਇਹਨੂੰ ਬੇਸਮੈਂਟ ਕਹਿੰਦੇ ਨੇ ਕਨੇਡਾ ਵਾਲੇ। ਆਹ ਥੱਲੇ ਬਣਦੀ ਹੁੰਦੀ ਆ ਘਰ ਦੇ, ਆ ਥੱਲੇ ਬਣ ਗਈ ਪੂਰੀ ਦੀ ਪੂਰੀ ਬੇਸਮੈਂਟ ਹੈ। ਥੱਲੋਂ ਬੇਸ ਬੇਸ ਚੱਕ ਲਿਆਂਦਾ, ਇਹਦੇ ਉੱਤੇ ਆ ਸਰੀਏ ਦਾ ਜਾਲ ਜੂਲ ਪਾ ਕੇ ਤੇ ਹੁਣ ਉੱਪਰ ਲੱਕੜ ਦਾ ਕੰਮ ਸ਼ੁਰੂ ਹੋ ਜਾਊਗਾ ਸਾਰਾ। ਐਦਾਂ ਹੀ ਹੈ ਜੀ।
ਹਾਂਜੀ ਹਾਂਜੀ।
ਇਹ ਐਕਚੁਅਲੀ ਇਹ ਹੈਗਾ ਗਰਾਜ, ਇੱਥੇ ਗੱਡੀਆਂ ਖੜੀਆਂ ਹੋਣੀਆਂ, ਇਹਨਾਂ ਨੇ ਗਰਾਜ ਦੇ ਥੱਲੇ ਵੀ ਬੇਸਮੈਂਟ ਬਣਵਾ ਲਈ।
ਹਾਂਜੀ। ਅੱਛਾ, ਇਹਨਾਂ ਨੇ ਗਰਾਜ ਦੇ ਥੱਲੇ ਵੀ ਬੇਸਮੈਂਟ ਬਣਾ ਲਈ।
ਉੱਦਾਂ ਬੇਸਿਕਲੀ ਹੁੰਦੀ ਨਹੀਂ ਵੈਸੇ ਇਹ ਕੋਈ, ਸਾਡਾ ਵੀ ਪਹਿਲਾ ਹੀ ਐਕਸਪੀਰੀਅੰਸ ਹੈ ਇਹ।
ਹਾਂ ਹਾਂ
ਤੇ ਇਹਨਾਂ ਨੇ ਥੱਲੇ ਵਾਲੀ ਵੀ ਯੂਜ਼ ਕਰ ਲਈ ਬੇਸਮੈਂਟ ਨਾਲ, ਉਵੇਂ ਤੇ ਭਰਤ ਪੈ ਕੇ ਤੇ ਉੱਤੇ ਤੇ ਸਲੈਬ ਪੈ ਜਾਣੀ, ਸੀਮੈਂਟ ਪਾ ਕੇ, ਤੇ ਫਿਰ ਇੱਥੇ ਗੱਡੀਆਂ ਖਾਣੀ।
ਹੂੰ ਹੂੰ
ਹੁਣ ਇੱਥੇ ਇਹਨਾਂ ਨੇ ਸਲੈਬ ਠੋਸ ਪਾ ਕੇ ਉੱਪਰ ਗੱਡੀਆਂ ਖਾਣੀ, ਕਹਿੰਦੇ ਥੱਲੇ ਬੇਸਮੈਂਟ ਬਣੀ।
ਤੁਹਾਡਾ ਪਹਿਲਾ ਤਜਰਬਾ ਹੈ?
ਨਹੀਂ, ਬੇਸਮੈਂਟ ਦਾ ਤਾਂ ਹੈਗਾ, ਪਰ ਗਰਾਜ ਦਾ ਪਹਿਲੀ ਵਾਰ ਦੇਖਿਆ।
ਆ ਗਰਾਜ ਦਾ ਪਹਿਲਾ ਹੈ।
ਹਾਂਜੀ,
ਗਰਾਜ ਦੇ ਥੱਲੇ ਬੇਸਮੈਂਟ ਦਾ ਪਹਿਲਾਂ ਪਹਿਲਾਂ।
ਚਲੋ ਪਰਮਾਤਮਾ ਕਰੇ ਕਾਮਯਾਬ ਹੋਵੇ, ਹੋਰ
ਹਾਂਜੀ
ਨਹੀਂ ਇਹ ਬਿਲਕੁਲ ਕਾਮਯਾਬ ਹੋਊਗਾ।
ਵੀ ਲੋਕ ਕਰਨ ਬਾਅਦ ਚੋਂ ਹੈ।
ਹਾਂਜੀ ਬਿਲਕੁਲ ਜੀ।
ਹਾਂਜੀ। ਅੱਛਾ ਬਾਈ ਜੀ, ਇੱਕ ਗੱਲ ਇਹ ਦੱਸਿਓ, ਜਿਵੇਂ ਦੁਬਈ ਨਾਲੋਂ ਹੋਰ ਨਾਲੋਂ ਤੁਹਾਨੂੰ ਕੰਮ ਕਰ, ਜਿਵੇਂ ਜੇ ਇੰਡੀਆ ਹੀ ਇਹ ਕੰਮ ਕਰਦੇ ਹੁੰਦੇ ਤੁਸੀਂ ਹਨਾ, ਜਿਹੜਾ ਹੁਣ ਕਰ ਰਹੇ ਆ, ਉਹਦੇ ਨਾਲੋਂ ਸੌਖਾ ਲੱਗਦਾ ਕਿ ਕਿਵੇਂ ਪੈਸੇ ਦੇ ਮੁਕਾਬਲੇ ਵੀ, ਮਤਲਬ ਜਿਹੜੇ ਹਿਸਾਬ ਨਾਲ ਤੁਹਾਡੀ ਆਮਦਨ ਵੀ ਹੈ?
ਹਾਂਜੀ ਹਾਂਜੀ, ਬਿਲਕੁਲ ਜੀ। ਨਹੀਂ, ਇੰਡੀਆ ਨੂੰ ਇੱਥੇ ਆਮਦਨ ਵੀ ਚਲੋ ਵਧੀਆ ਆ, ਬਾਕੀ ਇਹਦੇ ਨਾਲੋਂ ਜਿੱਦਾਂ ਇੰਡੀਆ ਨੂੰ ਟੂਲ ਟਾਲ ਜਿਹੜੇ ਇੱਥੇ ਕਾਫੀ ਈਜ਼ੀ ਆ ਟੂਲਾਂ ਦੇ, ਦੁਬਈ ਵੀ ਵਧੀਆ ਆ, ਇੱਥੇ ਵੀ ਵਧੀਆ।
ਹੂੰ ਅੱਛਾ ਜੀ। ਜਿਵੇਂ ਕਿ ਮਤਲਬ ਜਿਵੇਂ ਕਿ ਮਤਲਬ ਟੂਲ ਕਿਵੇਂ ਵਧੀਆ ਮਤਲਬ?
ਟੂਲ ਜਿੱਦਾਂ ਹੁਣ ਆਪਣੇ ਆ ਟਾਈ ਆ, ਇਹ ਟਾਈ ਜਿੱਦਾਂ ਟਾਈਆਂ ਆਉਂਦੀਆਂ ਜੀ ਆ, ਬਿਲਕੁਲ ਇਹ ਰੈਡੀਮੇਡ ਆਉਂਦੀਆਂ, ਮਸ਼ੀਨੀ ਬਣੀਆਂ ਹੋਈਆਂ, ਇਹਨੂੰ ਕੱਟਣ ਦੀ ਰੋਲ ਕੱਟਣ ਦੀ ਲੋੜ ਨਹੀਂ ਹੈ।
ਅੱਛਾ ਜੀ, ਦਿਖਾ ਦਿਓ ਜੀ ਮਾੜਾ ਜਿਹਾ ਕਿਵੇਂ। ਅੱਛਾ ਜੀ, ਲੋੜ ਨਹੀਂ ਹੈਗੀ।
ਅਤੇ ਜਿਹੜੇ ਆਪਣੇ ਆਉਂਦੇ ਉਹ ਰੋਲ ਆਉਂਦੇ, ਉਹਨੂੰ ਕੱਟ ਕੇ ਫੇਰ ਬਾਅਦ 'ਚ ਉਹਨੂੰ ਇਹਨੂੰ ਟਾਈ ਮਾਰਦੇ ਆ।
ਠੀਕ ਹੈ। ਆਪਣੇ ਹਾਂ ਮੈਨੂੰ ਪਤਾ ਉਹ ਸਰੀਆ ਬੰਨਣ ਨੂੰ ਛੋਟੀਆਂ ਛੋਟੀਆਂ ਤਾਰਾਂ ਜੀਆਂ ਹੁੰਦੀਆਂ।
ਦੁਬਈ ਵੀ ਇੱਦਾਂ ਹਾਂਜੀ। ਤੁਮ ਹਾਂਜੀ, ਇਹ ਬਣੀਆਂ ਬੱਤਰੀਆਂ ਆਉਂਦੀਆਂ ਜੀ, ਬਣੀਆਂ ਬਣਾਈਆਂ ਆਉਂਦੀਆਂ ਜੀ।
ਅੱਛਾ, ਇਹ ਬਣੀਆਂ ਬਣਾਈਆਂ ਹੁੰਦੀਆਂ, ਮਤਲਬ ਕੰਮ ਸੌਖਾ ਕੁੱਲ ਮਿਲਾ ਕੇ।
ਸੌਖਾ, ਹਾਂਜੀ, ਬਿਲਕੁਲ ਸੌਖਾ ਜੀ।
ਤੇ ਦੂਜਾ ਇਹ ਵੀ ਹੈ ਵੀ ਮੈਨੂੰ ਲੱਗਦਾ ਜੇ ਇੰਡੀਆ ਤੁਸੀਂ ਇਹ ਕੰਮ ਕਰਦੇ ਹੁੰਦੇ ਸੇਮ ਹੀ, ਇਹਦੇ ਪੈਸੇ ਘੱਟ ਮਿਲਣੇ ਸੀ ਉੱਥੇ,
ਉੱਥੇ ਤਾਂ ਆਬਵੀਅਸਲੀ ਘੱਟ ਹੀ ਆ ਜੀ ਇੱਥੋਂ ਨਾਲ।
ਹੈ ਨਾ?
ਹਾਂਜੀ
ਇੱਥੇ ਜਦੋਂ ਇੱਥੋਂ ਇੰਡੀਆ ਭੇਜੋਗੇ ਸਾਰੇ ਪੈਸੇ ਤੇ ਉਹ ਫਿਰ ਕਿੰਨੇ ਵੱਧ ਜਾਂਦੇ ਆ
ਹਾਂਜੀ, ਉਹ ਤਾਂ ਵਧ ਜਾਂਦਾ, ਤੁਹਾਨੂੰ ਪਤਾ ਜੀ, ਸੱਠ ਕੱਢਣਾ ਤੁਸੀਂ ਮਲਟੀਪਲਾਈ ਕਰ ਸਕਦੇ ਕਰ ਸਕਦੇ ਜੀ।
ਸੱਠ ਨਾਲ। ਬਾਕੀ ਬਾਈ ਗੱਲ ਇਹ ਵੀ ਹੈ, ਮੈਨੂੰ ਲੱਗਦਾ ਜਿੰਨਾ ਟਾਈਮ ਬੰਦੇ ਦੀ ਫੈਮਿਲੀ, ਜੇ ਤੁਹਾਡੀ ਤੁਹਾਡੀ ਫੈਮਿਲੀ ਇੱਥੇ ਹੈ ਸਾਰੀ ਇੰਡੀਆ, ਮੈਨੂੰ ਐਂ ਲੱਗਦਾ ਜਿੰਨਾ ਟਾਈਮ ਫੈਮਿਲੀ ਬੰਦੇ ਦੀ ਇੰਡੀਆ, ਜਿਵੇਂ ਤੁਹਾਡੀ ਫੈਮਿਲੀ ਇੰਡੀਆ ਬੈਠੀ ਹੈ, ਉਨਾ ਹੀ ਵਧੀਆ ਸਵਾਦ ਉਹਨਾਂ ਟਾਈਮ ਹੀ ਆਉਂਦਾ ਜਿੰਨਾ ਟਾਈਮ ਸੱਠ ਨਾਲ ਗੁਣਾ ਵੱਜਦੀ ਹੈ।
ਨਹੀਂ, ਹਜੇ ਇੰਡੀਆ ਜੀ। ਹਾਂਜੀ ਹਾਂਜੀ,
ਜਦੋਂ ਸੱਠ ਨਾਲ ਗੁਣਾ ਵੱਜਣੋਂ ਹਟ ਗਈ, ਫਿਰ ਤਾਂ ਡਾਲਰ ਡਾਲਰ 'ਚ ਹੀ ਚੱਲਣਾ
ਬਿਲਕੁਲ ਸਹੀ ਹੈ ਜੀ। ਹਾਂਜੀ, ਫੇਰ ਤਾਂ ਇੱਥੇ ਹੀ ਉਹੀ ਆ ਜੀ, ਤਿੰਨ ਚਾਰ ਹਜ਼ਾਰ ਹੀ ਆ, ਚਾਰ ਹਜ਼ਾਰ ਪੰਤਾਲੀ ਸੌ,
ਆ। ਫਿਰ ਤੁਸੀਂ ਕਮਾਉਂਗੇ ਕਿੰਨਾ? ਚਾਰ ਹਜ਼ਾਰ।
ਚਾਰ ਹਜ਼ਾਰ ਪੰਤਾਲੀ ਸੌ ਇੱਥੇ।
ਤੇ ਹਾਂ, ਜੇ ਹੁਣ ਸੱਠ ਨਾਲ ਗੁਣਾ ਵੱਜੂਗੀ ਫਿਰ ਕਮਾਉਂਗੇ ਢਾਈ ਲੱਖ।
ਇਹ ਤਾਂ ਉਹ ਜਿਹੜੇ ਇੰਡੀਆ ਬੈਠੇ ਆ ਉਹਨਾਂ ਵਾਸਤੇ ਹੀ। ਹਾਂਜੀ, ਪੈਂਦਾ ਇਹ ਤਾਂ ਹੈ ਜੀ,
ਹਾਂ, ਉਹ ਫਰਕ ਤਾਂ ਫਰਕ ਪੈਂਦਾ ਇਹ ਗੱਲ ਦਾ। ਜਦੋਂ ਇੱਥੇ ਫੈਮਿਲੀ ਲਿਆਂਦੀ ਹੁਣ ਹੁਣ ਤੁਹਾਡਾ ਰਹਿਣ ਦਾ ਖਰਚਾ ਘੱਟ ਹੋਣਾ, ਸ਼ੇਅਰਿੰਗ 'ਚ ਰਹਿੰਦੇ ਹੋਵੋਗੇ ਸਾਰੇ ਜਾਣੇ ਇਕੱਠੇ, ਹਨਾ?
ਖਰਚੇ ਤਾਂ ਵਧਣੇ ਆ ਜੀ। ਹੁਣ ਤਾਂ ਮੈਂ ਇੱਥੇ ਇੱਥੇ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਹਾਂ, ਚਲੋ ਵਧੀਆ ਵਧੀਆ।
ਹੁਣ ਮੈਂ ਰੂਮ 'ਚ ਰਹਿਣਾ ਤਾਂ ਉਹਦੇ ਵਾਸਤੇ ਘੱਟ ਆ ਜੀ।
ਹਾਂਜੀ, ਜਦੋਂ ਫੈਮਿਲੀ ਆਏ ਫਿਰ ਘਰ ਸਾਰਾ ਇਕੱਠਾ ਲੈਣਾ ਪੈਂਦਾ।
ਠੀਕ ਹੈ, ਫਿਰ ਉਹ ਲੈਣਾ ਪੈਣਾ ਜੀ ਬਿਲਕੁਲ, ਕਿਉਂਕਿ ਉਹ ਸੈਪਰੇਟ ਸਾਰਾ ਕੁਝ ਕਰਨਾ ਪੈਂਦਾ ਜੀ।
ਹੂੰ ਜੀ, ਗੱਲਬਾਤ ਕਰਕੇ ਤੁਹਾਡੇ ਨਾਲ ਬਹੁਤ ਚੰਗਾ ਲੱਗਿਆ ਤੇ ਪ੍ਰਮਾਤਮਾ ਤੁਹਾਨੂੰ ਬਰਕਤਾਂ ਦੇਵੇ, ਤੁਹਾਡੀਆਂ ਚੜ੍ਹਦੀਆਂ ਕਲਾਵਾਂ ਕਰੇ।
ਹਾਂਜੀ, thank you ਜੀ, ਮਿਹਰਬਾਨੀ ਤੁਹਾਡੀ। ਬਿਲਕੁਲ ਜੀ,
ਤੁਸੀਂ ਆਪਣਾ ਪੰਜ ਸੱਤ ਮਿੰਟ ਦਾ ਸਮਾਂ ਦਿੱਤਾ ਸਾਨੂੰ, ਠੀਕ ਹੈ, ਤੇ ਤੰਦਰੁਸਤੀਆਂ ਬਖਸ਼ੇ।
ਜ਼ਰੂਰ। ਤੁਹਾਡਾ ਵੀ ਤੁਹਾਡਾ ਵੀ ਧੰਨਵਾਦ ਜੀ, ਤੁਸੀਂ ਕੈਨੇਡਾ ਆਏ। ਤੁਹਾਡੀਆਂ ਕਾਫੀ ਅਸੀਂ ਵੀਡੀਓ ਦੇਖਦੇ ਸੀ YouTube ਤੇ, ਅੱਜ ਇੱਕ ਕੁਦਰਤੀ ਤੁਹਾਨੂੰ ਦੇਖ ਲਿਆ, ਚਲੋ ਕੁਦਰਤੀ ਤੁਹਾਡੇ ਸਾਹਮਣੇ ਆ ਰੂਬਰੂ, ਤੁਸੀਂ ਸਾਨੂੰ ਕਰਾ ਦਿੱਤਾ ਸਾਰਿਆਂ ਦੇ।
ਅੱਛਾ ਜੀ, ਹਾਂਜੀ, ਚਲੋ ਸ਼ੁਕਰੀਆ, ਮਿਹਰਬਾਨੀ ਬਾਈ ਜੀ ਤੁਹਾਡੀ, ਜਿਉਂਦੇ ਵਸਦੇ ਰਹੋ।
ਮਿਹਰਬਾਨੀ, ਧੰਨਵਾਦ ਤੁਹਾਡਾ ਜੀ, welcome ਤੁਹਾਡਾ ਜੀ ਕੈਨੇਡਾ।
ਹਾਂਜੀ, Thank you ਵੀਰੇ, thank you.
Thank you ਜੀ। okay ਓਕੇ ਜੀ।
ਕਰੋ ਕੰਮ ਕਰ ਜੀ। ਲਓ ਜੀ, ਹੁਣ ਤੁਹਾਨੂੰ ਅਸੀਂ ਇਹ ਤੋਂ ਬਾਅਦ ਚ ਜਿਹੜਾ ਇਹ ਏਰੀਆ ਡਿਵੈਲਪ ਹੋ ਰਿਹਾ ਨਾ ਸਾਰਾ, ਤੇ ਮਤਲਬ ਵੀ ਨਹੀਂ ਇਹ ਸਾਰਾ ਜਿਹੜਾ ਕੈਲਗਰੀ ਹੈ, ਤੇ ਉਹ ਹੁਣ ਤੁਹਾਨੂੰ ਸਾਰਾ ਦਿਖਾਉਣੇ ਆ। ਬਾਈ ਹਰਮਨ, ਇਹ ਕਿਹੜਾ ਏਰੀਆ ਜੀ ਕੈਲਗਰੀ ਦਾ ਜਿੱਥੇ ਆਪਾਂ ਹੁਣ
ਇਹ ਆਪਣਾ ਸੈਡਲ ਪੀਸ ਬਣ ਵੱਜਦਾ ਜੀ, ਇਹ ਹੈ ਸੈਡਲ ਰਿਜ ਦੇ ਵਿੱਚ ਆ ਜਾਂਦਾ ਵਾ ਸਵਾਨਾ ਦੇ ਨਾਲ।
ਨਵਾਂ ਡਿਵੈਲਪ ਹੋ ਰਿਹਾ ਸਾਰਾ?
ਹਾਂਜੀ, ਇਹ ਸਾਰਾ ਬਲਾਕ ਆਪਣਾ ਨਵਾਂ ਤਿਆਰ ਹੋ ਰਿਹਾ।
ਮੈਂ ਬਾਈ ਹੁਣਾਂ ਦਾ ਵੀ ਦੱਸਦਾ, ਇਹ ਵੀ ਪਹਿਲਾਂ ਸਰੀ ਸੀਗੇ ਤੁਸੀਂ ਪਹਿਲਾਂ, ਕਿੰਨਾ ਟਾਈਮ ਪਹਿਲਾਂ ਇੱਥੇ ਆਏ ਹੋ?
ਹਾਂਜੀ, ਸਰੀ ਸੀਗੇ ਜੀ। ਮੈਂ ਲਾਸਟ ਈਅਰ ਮੈਂ ਮੂਵ ਹੋਇਆ, ਘਰ ਮੇਰਾ ਜਿਹੜੀ ਲਾਸਟ ਈਅਰ ਹੋਇਆ, ਪਰ ਉਦੋਂ ਦੋ ਸਾਲ ਪਹਿਲਾਂ ਘਰ ਮੈਂ ਆਰਡਰ ਕੀਤਾ ਸੀਗਾ, ਆਫਰ ਕੀਤਾ ਸੀਗਾ।
ਹਾਂ, ਉਦੋਂ ਪਹਿਲਾਂ ਤੁਸੀਂ ਸਰੀ ਦੇ ਉਧਰ ਹੀ ਬੀ ਸੀ 'ਚ ਰਹਿੰਦੇ ਸੀ।
ਹਾਂਜੀ ਵੀ ਸਹੀ ਹੈ।
ਉੱਥੋਂ ਆਉਣ ਦਾ ਮੇਨ ਕਾਰਨ ਕੀ ਸੀਗਾ?
ਮੈਂ ਘਰ ਘਰ ਹੀ ਸੀਗਾ ਜੀ, ਘਰ ਸਸਤੇ ਮਿਲ ਜਾਂਦਾ ਥੋੜ੍ਹਾ ਜਿਹਾ ਇੱਥੇ, ਉੱਥੇ ਤਾਂ ਬਹੁਤ ਜ਼ਿਆਦਾ ਮਹਿੰਗੇ।
ਉੱਥੇ ਬਾਹਲੇ ਮਹਿੰਗੇ ਆ। ਕਿੰਨੇ ਕੁ ਮਹਿੰਗੇ ਦੱਸ ਦਿਓ ਮਾੜਾ ਜਿਹਾ।
ਮੈਂ ਜਿਹੜਾ ਮੈਂ ਲਿਆ ਵਾ ਹੁਣ ਮੈਨੂੰ ਉਸ ਹਿਸਾਬ ਨਾਲ, ਮੈਂ ਜੇ ਮੈਂ ਆਪਦੇ ਵਾਲੇ ਹਿਸਾਬ ਘਰ ਦੇ ਹਿਸਾਬ ਨਾਲ ਦੱਸਾਂ, ਮੇਰਾ ਮਤਲਬ ਜੇ ਸਰੀ ਲੈਣਾ ਹੋਵੇ ਸੇਬ ਘੱਟ ਢਾਈ ਗੁਣਾ ਮਹਿੰਗਾ ਵਾ,
ਅੱਛਾ, ਇੱਥੋਂ ਢਾਈ ਗੁਣਾ ਵੱਧ। ਮੰਨ ਲਓ ਜੇ ਲੱਖ ਡਾਲਰ ਦਾ ਇੱਥੇ ਤੁਸੀਂ ਘਰ ਲਿਆ ਤਾਂ ਉੱਥੇ ਢਾਈ ਲੱਖ ਦਾ ਮਿਲਣਾ ਸੀਗਾ।
ਢਾਈ ਲੱਖ ਦਾ ਮਿਲਦਾ,
ਠੀਕ ਹੈ, ਇਹ ਢਾਈ ਗੁਣਾ ਜ਼ਿਆਦਾ ਮਹਿੰਗਾ।
ਢਾਈ ਗੁਣਾ ਮਹਿੰਗਾ।
ਜੇ ਮੰਨ ਲਓ ਮਿਲੀਅਨ ਦਾ ਇੱਥੇ ਘਰ ਹੈਗਾ, ਉੱਥੇ ਦੋ ਪੁਆਇੰਟ ਪੰਜ ਮਿਲੀਅਨ ਦਾ।
ਹਾਂਜੀ, ਹੁਣ ਜਿਹੜਾ ਆਪਾਂ ਲਿਆ ਵਾ ਉਹਦਾ ਉਹ ਮੰਨ ਲਓ ਉੱਥੇ ਜੇ ਮੈਂ ਸਰੀ ਲੈਣਾ ਹੋਵੇ ਦੋ ਪੁਆਇੰਟ ਪੰਜ ਤੋਂ ਲੈ ਕੇ ਤਿੰਨ ਮਿਲੀਅਨ ਦੇ ਵਿੱਚ ਵਿੱਚ ਕਿਤੇ ਵੀ ਹੋ ਸਕਦਾ।
ਹਾਂ, ਠੀਕ ਹੈ।
ਹਾਂਜੀ,
ਤੇ ਆਹ ਦੇਖੋ ਜੀ, ਇਹ ਏਰੀਆ ਹਜੇ ਸਾਰਾ ਨਵਾਂ ਡਿਵੈਲਪ ਹੋ ਰਿਹਾ ਹੈਗਾ ਤੇ ਆਹ ਘਰ ਬਣ ਰਿਹਾ, ਜਿਵੇਂ ਮੰਨ ਲਓ ਕਲੋਨੀ ਕੱਟੀ ਹੁੰਦੀ ਹੈ। ਮੈਂ ਤੁਹਾਨੂੰ ਘਰ ਵੀ ਦਿਖਾਊਂਗਾ। ਆਹ ਦੇਖੋ, ਇੱਥੇ ਘਰ ਬਣਿਆ ਨਹੀਂ ਹੋਇਆ ਤੇ ਆਹ ਬਣਿਆ ਹੋਇਆ, ਠੀਕ ਹੈ। ਤੇ ਜਿਵੇਂ ਕਲੋਨੀ ਕੱਟੀ ਹੁੰਦੀ ਹੈ ਨਾ, ਨਵੇਂ ਘਰ ਬਣ ਬਣਨੇ ਸ਼ੁਰੂ ਹੋਏ ਇੱਥੇ ਹਜੇ।
ਤੇ ਇਧਰਲੇ ਪਾਸੇ ਘਰ ਆਏ ਤਾਂ ਬਹੁਤ ਵੱਡੇ ਵੱਡੇ ਵੀ ਆ, ਪੰਜਾਬੀਆਂ ਨੇ ਮਾਰ ਕੇ ਮਾਰੇ ਹੋਏ ਆ। ਆਹ ਦੇਖੋ, ਆ ਇੱਕ
ਇਹ ਸਾਰੀ ਕਲੋਨੀ ਜੀ ਆਪਣੀ ਇਹ ਸ਼ੌਂਕ ਨੇ ਬਣਾਏ ਹੋਏ ਲੋਕਾਂ ਨੇ ਘਰ, ਵੱਡੇ ਵੱਡੇ ਘਰ ਬਣੇ ਹੋਏ ਸਾਰੇ ਵਧੀਆ।
ਆ ਇੱਕ ਆ ਇੱਕ ਇੱਕੋ ਹੀ ਘਰ ਆ ਬਈ ਆ ਸਾਰਾ ਪੰਜਾਬੀ ਦਾ ਇਹ ਆਪਣੇ ਦਾ।
ਆਹ ਸਾਰੇ ਇੱਕੋ ਘਰ ਆ ਜੀ ਆਪਣੇ ਪੰਜਾਬੀ ਦਾ ਜੀ।
ਕਿੰਨਾ ਏਰੀਆ ਬਈ ਇਹ?
ਇਹ ਦਸ ਹਜ਼ਾਰ ਸਕੁਅਰ ਸਕੁਅਰ ਫੁੱਟ ਛੱਤਿਆ ਹੋਇਆ ਜੀ।
ਦਸ ਹਜ਼ਾਰ ਸਕੁਅਰ ਫੁੱਟ ਛੱਤਿਆ ਹੋਇਆ,
ਹਾਂਜੀ, ਅੱਠ ਕਾਰਾਂ ਦਾ ਗਰਾਜ ਲੱਗੀ ਬਣਿਆ ਹੋਇਆ।
ਅੱਠ ਘਰਾਂ ਦਾ ਗਰਾਜ ਹੈ ਇਹਦਾ।
ਹਾਂਜੀ,
ਤੁਹਾਡੇ ਮੁਤਾਬਕ ਕਿੰਨੇ ਕੁ ਦਾ ਘਰ ਹੋਣਾ ਇਹ
ਇਹ ਹੁਣ ਜੇ ਇੱਥੋਂ ਦਾ ਦੇਖੀਏ ਤਾਂ ਮੇਰੇ ਹਿਸਾਬ ਨਾਲ ਪਿਆ ਹੋਊਗਾ ਵੀ ਤਿੰਨ ਤਿੰਨ ਕੁ ਮਿਲੀਅਨ ਦੇ ਤੋਂ ਪਲੱਸ ਪਿਆ ਹੋਊਗਾ।
ਜੇ ਸਰੀ 'ਚ ਹੁੰਦਾ ਇਹ ਘਰ?
ਸਰੀ ਇੱਥੇ ਦਸ ਮਿਲੀਅਨ ਦਾ।
ਤਾਂ ਇੱਥੇ ਤਿੰਨ ਮਿਲੀਅਨ, ਸਰੀ 'ਚ ਦਸ ਮਿਲੀਅਨ ਦਾ ਹੋਣਾ ਸੀਗਾ।
ਹਾਂਜੀ,
ਦੇਖ ਲਓ ਜੀ ਕਿੰਨਾ ਫਰਕ ਹੈ।
ਕਿਉਂਕਿ ਇਹ ਘਰ ਨਹੀਂ ਨਾ ਮੈਂਸ਼ਨ ਆ ਇਹ।
ਹਾਂਜੀ, ਅੱਛਾ। ਤੇ ਬਾਈ ਇੱਕ ਇੱਕ ਮੈਂ ਤੁਹਾਡੇ ਨਾਲ ਗੱਲ ਹੋਰ ਕਰਨੀ ਹੈ, ਤੇ ਇਹਦਾ ਸਸਤੇ ਹੋਣ ਦਾ ਕਾਰਨ ਕੀ ਹੈ?
ਹਾਂ,
ਮਤਲਬ ਜਿਹੜਾ ਇਹ ਏਰੀਆ ਅਲਬਰਟਾ ਹੋ ਗਿਆ ਹਨਾ ਜਾਂ ਕੈਲਗਰੀ ਕਦੋਂ, ਮੇਨ ਕਾਰਨ ਕੀ ਹੈ?
ਮੇਨ ਕਾਰਨ ਹੀ ਮੇਨ ਕਾਰਨ ਤਾਂ ਵੈਦਰ ਹੀ ਗਿਣਿਆ ਜਾਂਦਾ ਵਾ।
ਵੈਦਰ ਚੈਲੰਜਸ।
ਹਾਂਜੀ, ਵੈਦਰ ਉਹੀ ਵਿੰਟਰ ਕੋਲਡ ਤੁਹਾਨੂੰ ਦੱਸਿਆ ਜਿਵੇਂ ਮੈਂ ਦੱਸਦੇ ਆਪਾਂ ਵਿੰਟਰ ਥੋੜ੍ਹਾ ਸਨੋ ਵਗੈਰਾ ਜ਼ਿਆਦਾ ਆ ਅਤੇ ਟੈਂਪਰੇਚਰ ਮਾਈਨਸ 'ਚ ਆ।
ਕੀ ਵੈਦਰ ਚੈਲੰਜਸ ਆਉਂਦੇ ਇੱਥੇ? ਹੂੰ ਤਾਂ ਕਰਕੇ ਲੋਕ ਕੰਮ ਕਾਰ ਔਖਾ ਲੋਕਾਂ ਦਾ।
ਹਾਂਜੀ, ਉਸ ਹਿਸਾਬ ਨਾਲ ਫਿਰ ਸਾਰਾ ਚੈਲੰਜ ਵੈਦਰ ਚੈਲੰਜ ਮੇਨ ਵਾਲੇ ਹੋ ਜਾਂਦੇ ਨਾ।
ਠੀਕ ਹੈ।
ਹਾਂਜੀ, ਪਰ ਹੁਣ ਜੇ
ਤੇ ਸਰਦੀਆਂ 'ਚ ਫਿਰ ਇੱਥੇ ਬਾਈ, ਇੱਥੇ ਮੇਨ ਇੱਕ ਮੇਰਾ ਹੋਰ ਸਵਾਲ ਹੈ, ਮੇਨ ਕੰਮ ਕੀ ਨੇ ਇੱਥੇ, ਮਤਲਬ ਲੋਕਾਂ ਦੇ ਕੀ ਕੰਮ ਕਰਦੇ ਨੇ ਜਿਹੜੇ ਇੱਥੇ ਲੋਕ ਰਹਿੰਦੇ ਨੇ?
ਕੰਮ ਮੇਨ ਮੇਨ ਜਿਹੜੇ ਸਾਰੇ ਤਰ੍ਹਾਂ ਵੇਅਰ ਹਾਊਸਿੰਗ ਬਹੁਤ ਜ਼ਿਆਦਾ ਆ ਗਈ ਹੁਣ ਰੀਸੈਂਟਲੀ ਇੱਥੇ ਨਾ, ਵੇਅਰ ਹਾਊਸਿੰਗ ਬਹੁਤ ਜ਼ਿਆਦਾ ਹੋ ਗਈ ਆ ਅਤੇ ਬਾਕੀ ਟਰੱਕਿੰਗ ਬਹੁਤ ਵਧੀਆ ਹੈਗੀ ਆ, ਕਿਉਂਕਿ ਐਡਮੈਂਟਨ ਆਪਣਾ।
ਅੱਛਾ, ਜਿਵੇਂ ਸਰੀ 'ਚ ਤਾਂ ਮੈਂ ਦੇਖਿਆ ਸੀਗਾ ਆਪਣੇ ਪੰਜਾਬੀਆਂ ਦੇ ਰੈਸਟੋਰੈਂਟ ਵਗੈਰਾ ਹੋਰ ਜਾਂ ਹੋਰ ਕੰਮ ਕਰ।
ਹਾਂਜੀ, ਉਵੇਂ ਸਾਰੇ ਕੰਮ ਹੈਗੇ ਜੀ, ਰੈਸਟੋਰੈਂਟ ਵਗੈਰਾ ਹੈਗੇ ਹੁਣ, ਰੈਸਟੋਰੈਂਟ ਨਵੇਂ ਹੈਗੇ ਆਪਣੇ ਘਰਾਂ ਦੇ ਕੋਲੇ, ਤੁਹਾਨੂੰ ਦੱਸਿਆ ਚੰਗੇ ਰੈਸਟੋਰੈਂਟ ਬਣੇ ਹੋਏ ਆ ਵਧੀਆ ਸਾਰਾ।
ਅੱਛਾ। ਹੂੰ ਹੂੰ
ਅਤੇ ਬਾਕੀ ਟਰੱਕਿੰਗ ਮੇਨ ਹੈਗੀ ਆ ਇੱਥੇ ਟਰੱਕਿੰਗ, ਕਿਉਂਕਿ ਸੈਂਟਰ 'ਚ ਇੱਥੇ ਨੂੰ ਬਣ ਜਾਂਦਾ ਵਾ।
ਹੂੰ
ਅਤੇ ਐਡ
ਹੂੰ ਹਾਂ, ਕੈਲਗਰੀ ਭਾਵੇਂ ਟੋਰਾਂਟੋ ਚੱਲ ਜਾਓ ਭਾਵੇਂ ਵੈਨਕੂਵਰ ਨੂੰ ਚੱਲ ਜਾਓ, ਅੱਧੇ ਜਿਹੇ 'ਚ ਆ ਗਿਆ ਇਹ।
ਹਾਂਜੀ, ਬਾਕੀ ਐਡਮੈਂਟਨ ਨੇੜੇ ਪੈਂਦਾ, ਐਡਮੈਂਟਨ ਤੁਹਾਨੂੰ ਪਤਾ ਟਰੱਕਿੰਗ ਦੀ ਹੱਬ ਆ, ਤਾਂ ਉਹ ਸਾਰਾ ਕਵਰ ਰਹਿੰਦਾ।
ਹੂੰ ਐਡਮਿੰਟਨ ਦਾ ਕੈਪੀਟਲ ਆ ਗਈ ਹੈ ਨਾ, ਕੈਲਗਰੀ ਵੱਡਾ ਸ਼ਹਿਰ ਹੈਗਾ ਇਕੱਲਾ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਜੇ ਮਤਲਬ ਹੁਣ ਬੰਦੇ ਨੇ ਨਵਿਆਂ ਨੇ ਮੂਵ ਹੋਣਾ ਹੈਗਾ, ਜਿਹੜੇ ਹੁਣ ਕਿਤੇ ਬੰਦੇ ਹੋਰ ਰਹਿੰਦੇ ਆ, ਉਹਨਾਂ ਨੂੰ ਮਤਲਬ ਇਕੱਲੇ ਵੈਦਰ ਦਾ ਸਭ ਤੋਂ ਵੱਡਾ ਚੈਲੰਜ ਆਊਗਾ, ਬਾਕੀ ਸਾਰਾ ਕੁਝ ਸਸਤਾ ਹੈਗਾ।
ਹਾਂਜੀ। ਪਰ ਹੁਣ ਜੇ ਦੇਖਿਆ ਜਾਵੇ ਜੀ, ਅੱਜ ਹੁਣ ਮੂਵ ਹੋਣਾ ਜਿਹਨੇ ਹੁਣ ਪਿਛਲੇ ਨਾਲੋਂ ਹੁਣ ਹੁਣ ਇਸ ਟਾਈਮ ਕੈਲਗਰੀ ਦੀ ਮਾਰਕੀਟ ਬਹੁਤ ਤੱਤੀ ਆ।
ਹਾਂ, ਹਾਰਡ ਹੈ। ਤੇ ਕੰਮ ਕਾਰ ਕਿਵੇਂ, ਕੰਮ ਮਿਲ ਜਾਂਦਾ ਇੱਥੇ ਜਲਦੀ?
ਕੰਮ ਜਿਵੇਂ ਉਹ ਸਾਰੇ ਪਾਸੇ ਉਹੀ ਹਾਲ ਹੈ ਜੀ, ਕੰਮ ਥੋੜ੍ਹਾ ਜਿਹਾ ਮਾੜਾ ਜਿਹਾ ਹਾਂ ਹਿੰਮਤ ਜੀ ਕਰਕੇ ਹਿੰਮਤ ਜੀ ਕਰਕੇ ਲੱਭਣਾ ਪੈਂਦਾ ਵਾ।
ਕੰਮ ਕੁੰਮ ਦਾ ਪਤਾ ਨਹੀਂ ਹਜੇ, ਠੰਡਾ ਹੀ ਹੈ।
ਹਾਂਜੀ ਹਾਂਜੀ, ਹੈ ਔਖਾ ਹੀ ਹੈ ਕੰਮ।
ਠੀਕ ਹੈ, ਊਂ ਵੈਸੇ ਔਖਾ ਹੀ ਹੈ ਕੰਮ। ਠੀਕ ਹੈ, ਉਹ ਸਾਹਮਣੇ ਘਰ ਬਣ ਰਿਹਾ, ਆਪਾਂ ਦੇਖ ਸਕਦੇ ਹਾਂ ਨਾ।
ਹਾਂਜੀ ਹਾਂਜੀ
ਤੇ ਤੁਹਾਨੂੰ ਨਾ ਮੈਂ ਇਹ ਘਰ ਵੀ ਦਿਖਾਉਣਾ ਕਿ ਜਿਹੜੇ ਕੈਲਗਰੀ 'ਚ, ਕੈਲਗਰੀ 'ਚ ਨਹੀਂ ਅਸਲ 'ਚ ਪੂਰੇ ਕਨੇਡਾ 'ਚ ਹੀ ਵੀ ਘਰ ਕਿਹੋ ਜਿਹੇ ਹੁੰਦੇ ਆ। ਵੈਸੇ ਤਾਂ ਕੈਲਗਰੀ 'ਚ ਘਰਾਂ ਦਾ ਬਹੁਤ ਫਰਕ ਹੈ, ਤੇ ਆਮ ਸਰੀ 'ਚ ਪਹਿਲਾਂ ਤੁਸੀਂ ਸਾਡੇ ਵਲੌਗ ਦੇ ਰਾਹੀਂ ਘਰ ਦੇਖੇ ਹੋਣੇ ਨਾ, ਉੱਥੇ ਘਰ ਹੋਰ ਤਰ੍ਹਾਂ ਦੇ ਬਣਦੇ ਆ ਜੀ, ਤੇ ਕੈਲਗਰੀ 'ਚ ਖਾਸ ਕਰਕੇ ਅਸੀਂ ਦੇਖਿਆ ਸੀ ਹੋਰ ਤਰ੍ਹਾਂ ਦੇ। ਇੱਧਰ ਦੀ ਆ ਜਾਓ ਬਾਈ। ਤੇ ਬਾਈ ਜਿਹੜਾ ਐਡਮਿੰਟਨ ਹੈ, ਐਡਮਿੰਟਨ ਦੇ ਵਿੱਚ ਵੀ ਹੋਰ ਤਰ੍ਹਾਂ ਦੇ ਆ। ਇੱਧਰਲੇ ਪਾਸੇ ਤੁਹਾਨੂੰ ਦਿਖਾ ਦਾਂ ਪਹਿਲਾਂ ਸਾਰੇ।
ਹਾਂਜੀ, ਐਡਮੈਂਟਨ ਵੀ ਸੇਮ ਸੇਮ ਕੋਡ ਹੀ ਲੱਗਦੇ ਆ ਇੱਧਰ ਉਸ ਸਾਹਮਣੇ ਵਾਲੇ।
ਅੱਛਾ, ਐਡਮਿੰਟਨ 'ਚ ਵੀ ਸੇਮ ਹੈ।
ਹਾਂਜੀ ਹਾਂਜੀ,
ਮਤਲਬ ਮੇਨ ਕੋਡ ਲੱਗਣ ਦਾ ਕਾਰਨ ਕੀ ਆ? ਵੀ ਠੰਡ, ਬਸ ਉਹੀ ਗੱਲ ਆ ਜਾਂਦੀ ਵੀ ਬਰਫ਼ ਵਾਲੀ ਆ।
ਕੋਡ ਮੰਨ ਲਓ ਜਿਹੜਾ ਸਿਟੀ ਸਿਟੀ ਕੋਡ, ਹਾਂਜੀ, ਵੈਦਰ ਦੇ ਹਿਸਾਬ ਨਾਲ ਐਡਜਸਟ ਕਰਦੇ, ਜਿੱਥੇ ਕਦੇ ਵਿੰਡ ਜ਼ਿਆਦੇ ਆ ਉਸ ਉਹ ਜੇ ਕੋਡ ਲਾਉਂਦੇ ਆ, ਜਿੱਥੇ ਹੀਟ ਜ਼ਿਆਦੇ ਆ ਉੱਥੇ ਉਹ ਜੇ ਕੋਡ ਲਾਉਂਦੇ ਆ, ਜਿੱਥੇ ਰੇਨ ਜ਼ਿਆਦੇ ਆ ਨਾ, ਉਹ ਸਾਰਾ ਉਸ ਹਿਸਾਬ ਨਾਲ ਸਿਟੀਆਂ ਕੋਡ ਲਾਉਂਦੀਆਂ ਵਾ।
ਹੂੰ ਹੂੰ ਹੂੰ
ਜਿਵੇਂ ਬੀ ਸੀ ਜਾਂ ਸਰੀ ਏਰੀਆ 'ਚ ਉੱਥੇ ਰੇਨ ਜ਼ਿਆਦੇ ਆ, ਥੋੜ੍ਹੇ ਜਿਹੇ ਉਹ ਜੇ ਕੋਡ ਲਾਉਣੇ ਪੈਂਦਾ ਉਹਨਾਂ ਨੂੰ।
ਹੂੰ ਉੱਥੇ ਉਵੇਂ ਦੇ ਘਰ ਬਣਦੇ, ਉੱਥੇ ਉਵੇਂ ਦੇ ਬਣਦੇ।
ਹਾਂਜੀ, ਹੁਣ ਜਿਵੇਂ ਆਹ ਏਰੀਆ ਆਪਣਾ ਇੱਥੇ ਗੜਿਆਂ ਵਾਲਾ ਵਾ, ਤਾਂ ਕਰਕੇ ਇੱਥੇ,
ਇੱਥੇ ਮੈਂ ਸੁਣਿਆ ਸੀ ਬਾਈ ਆ ਗੜਿਆਂ ਨੇ ਕਹਿੰਦੇ ਘਰ ਭੰਨ ਤੇ ਜੀ ਥੋੜਾ ਟਾਈਮ ਪਹਿਲਾਂ।
ਹਾਂਜੀ, ਤਾਂ ਕਰਕੇ ਆਪਣਾ ਜਿਹੜੀ ਸੁਸਾਇਟੀ ਹੈ ਇਹ ਨਵੀਂ ਬਣੀ ਆ, ਇਹ ਸਾਰੀ ਆਪਣੇ ਇਹ ਇਹ ਕੋਡ ਲਾਇਆ ਉਹਨਾਂ ਨੇ ਵੀ ਸਟੱਕੋ ਕਰਨੀ, ਪਲਾਸਟਰ ਕਰਨਾ, ਪਲਾਸਟਿਕ ਨਹੀਂ ਹੈਗਾ ਇਹ 'ਚ।
ਹਾਂਜੀ, ਇਹਦੇ ਚ ਕੀ ਕਾਹਦਾ ਬਣਿਆ ਜੀ ਬਾਈ? ਇਹ ਲੱਕੜ ਹੈ ਇਹ ਸਾਰੀ?
ਇਹ ਜੇ ਲੱਕੜ ਆ ਸਾਰਾ ਤੇ ਬਾਹਰੋਂ ਲੱਕੜ ਦੇ ਉੱਤੇ ਪਲਾਸਟਰ ਕੀਤਾ ਹੋਇਆ ਵਾ। ਆ ਆਮ ਯੂਜੂਅਲੀ ਜਿਹੜਾ ਕਨੇਡਾ ਦੇ ਘਰ ਬਣਦੇ ਸੀ, ਬਾਹਰਲੇ ਪਾਸੇ ਵਾਈਨਲ ਲੱਗਦੀ ਆ, ਪਲਾਸਟਿਕ ਦੀ ਹੁੰਦੀ ਆ ਉਹ, ਉਹ ਗੜੇ ਫਿਰ ਭੰਨ ਦਿੰਦੇ ਆ।
ਠੀਕ ਆ। ਅੱਛਾ, ਹਾਂ ਠੀਕ ਆ।
ਤਾਂ ਹੁਣ ਇਹ ਪਲਾਸਟਰ ਹੋ ਗਿਆ, ਐਤਕੀ ਗੜੇ ਪਏ ਆ, ਵਧੀਆ, ਕੋਈ ਪ੍ਰੋਬਲਮ ਨਹੀਂ ਆਈ।
ਆਹ ਦੇਖੋ ਜੀ, ਆਹ ਸਾਹਮਣੇ ਘਰ ਹੈ ਤੇ ਰੰਗ ਰੁੰਗ ਹਜੇ ਕੁਝ ਨਹੀਂ ਹੋਇਆ, ਤੇ ਤੁਹਾਨੂੰ ਇਹ ਘਰ ਦਿਖਾਉਣੇ ਅੰਦਰੋਂ ਕਿ ਕਿਹੋ ਜਿਹਾ ਬਣਦਾ, ਕਿ ਕਿਵੇਂ ਤਿਆਰ ਹੁੰਦਾ ਹੁੰਦਾ ਹੈਗਾ। ਲਓ ਜੀ, ਆਹ ਆਪਣੇ ਘਰਾਂ ਦੇ ਕੋਲ ਹੀ ਹੈ ਜਿਹੜਾ ਇਹ ਘਰ ਬਣ ਰਿਹਾ, ਫਿਰ ਤੁਹਾਨੂੰ ਦਿਖਾ ਦਾਂ। ਇਹੋ ਜਿਹੇ ਘਰ ਹੁੰਦੇ ਆ। ਗੈਰਾਜ ਬਣ ਜਾਣਾ ਜੀ ਬਾਅਦ ਚੋਂ ਥੱਲੇ, ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਨਾ, ਗੈਰਾਜ ਦੇ ਉੱਪਰਲੇ ਪਾਸੇ ਆ ਗਿਆ। ਤੇ ਆਹ ਚੀਜ਼ ਹੈ ਜੀ ਇਹ ਸਾਰੀ
ਇਹ ਸਾਰਾ ਪਲਾਈਬੋਰਡ ਹੀ ਆ।
ਇਹ ਹੈ ਪਲਾਈ ਹੈ ਭਾਈ ਸਾਰੀ ਇਹ।
ਹਾਂਜੀ, ਇਹ ਲੱਕੜ ਹੀ ਆ ਸਾਰੀ, ਪਲਾਈਬੋਰਡ ਬਣਾਇਆ ਹੋਇਆ।
ਹੂੰ
ਦੋ ਤਿੰਨ ਤਰ੍ਹਾਂ ਦੀ ਲੱਕੜਾਂ ਮਿਕਸ ਕੀਤੀਆਂ ਨੇ ਥੋੜ੍ਹੀਆਂ ਕੁਆਲਿਟੀ ਮੇਨਟੇਨ ਕਰਨ ਨੂੰ।
ਹਾਂ, ਲੱਕੜ ਹੈ ਨਾ ਬਾਕੀ।
ਹਾਂਜੀ,
ਤੇ ਬਾਈ ਇਹ ਜਿਵੇਂ ਪੰਜਾਬ 'ਚ ਆਪਣੇ ਕਿਉਂ ਨਹੀਂ ਬਣਾ ਸਕਦੇ ਮਤਲਬ ਇਹ ਚੀਜ਼ਾਂ ਦੇ ਘਰ? ਤੁਹਾਨੂੰ ਤੁਹਾਡਾ ਕੀ ਮੰਨਣਾ ਮਤਲਬ?
ਮੰਨਣਾ ਆਪਣੇ ਉੱਥੇ ਥੋੜ੍ਹਾ ਜਿਹਾ ਮੇਰੇ ਹਿਸਾਬ ਨਾਲ ਜਿਵੇਂ ਵੈਦਰ ਦਾ ਫਰਕ ਪੈਂਦਾ, ਵੈਦਰ ਦਾ ਹੀ ਆ। ਜਿਵੇਂ ਉੱਥੇ ਆਪਣੇ ਇੱਥੇ ਸਿਉਂਕ ਵਗੈਰਾ ਨਹੀਂ ਹੈਗੀ, ਉੱਥੇ ਸਿਉਂਕ ਦਾ ਫਰਕ ਪੈਂਦਾ। ਮੇਨ ਸਿਉਂਕ ਹੈਗੀ ਆ, ਇੱਥੇ ਸਿਉਂਕ ਹੈ ਨਹੀਂ ਗੀ।
ਹਾਂ, ਸਿਉਂਕ ਆ ਜਾਂਦੀ ਆਪਣੇ। ਦੂਜਾ ਮੈਨੂੰ ਇਹ ਵੀ ਲੱਗਦਾ ਵੀ ਇੱਥੇ ਲੱਕੜ ਵਧੀਆ ਆਉਂਦੀ ਹੋਊ ਹਨਾ ਤੁਹਾਡੇ, ਜਦੋਂ ਲੱਕੜ ਘਰ ਦੇ
ਲੱਕੜ ਦਾ ਫਰਕ ਆ, ਲੱਕੜ ਹਾਂਜੀ, ਇਹ ਜਿਵੇਂ ਟੀ ਚੀਲ ਜ਼ਿਆਦਾ ਲੱਗਦੀ ਆ ਜਾਂ ਦੂਜੀ ਉਹ ਚੀਜ਼ਾਂ ਨੇ ਆ।
ਆਪਣੇ ਲੱਕੜ ਵੀ ਨਹੀਂ, ਆਪਣੇ ਜੇ ਘਰ ਦੀ ਇੰਨੀ ਲੱਕੜ ਆਉਂਦੀ ਨਹੀਂ ਹੈਗੀ, ਮਹਿੰਗੀ ਵਾਲੀ ਪੈ ਜਾਂਦੀ।
ਤੇ ਜੇ ਲੱਕੜ ਮਹਿੰਗੀ ਬਹੁਤ ਪੈਣੀ ਆ, ਉਹੀ ਮੈਂ ਕਹਿਣ ਲੱਗਿਆ ਸੀਗਾ।
ਹਾਂ, ਆਪਣੇ ਇੱਥੇ ਇੱਟਾਂ ਦੇ ਨਹੀਂ ਬਣਦੇ, ਉੱਥੇ ਉੱਥੇ ਲੱਕੜ ਦੇ ਨਹੀਂ ਬਣ ਸਕਦੇ ਹਨਾ।
ਯਾ ਯਾ ਆ ਜਿਵੇਂ ਤੁਸੀਂ ਦੇਖਦੇ ਹੋ ਵੀ ਜਿਹੜਾ ਫਰੇਮਿੰਗ ਵੀ ਆ, ਉਹ ਸਾਰੀ ਲੱਕੜ ਦੀ ਆ, ਅੰਦਰ ਬੀਮ ਵਗੈਰਾ,
ਐਂ ਹੁੰਦਾ ਜੀ, ਦੇਖ ਲਓ ਬੰਦਾ ਕਹਿੰਦੇ ਨਾ, ਕਈ ਬੰਦੇ ਕਹਿੰਦੇ ਲੱਕੜ ਦੀਆਂ ਘਰ, ਲੱਕੜ ਦੇ ਘਰਾਂ ਦੀਆਂ ਕਿਸ਼ਤਾਂ ਭਰਦਾ ਬੰਦਾ ਮਰ ਜਾਂਦਾ, ਤੇ ਆਹ ਘਰ ਆ ਇਹ ਤੇ ਪੂਰਾ ਇਹ
ਜੇ ਬੀਮ ਵਗੈਰਾ ਵੀ ਦੇਖੋਗੇ ਅੰਦਰ ਤੁਸੀਂ, ਉਹ ਵੀ ਲੱਕੜ ਦੇ ਸਾਰੇ।
ਆ ਉੱਪਰਲੇ ਪਾਸੇ ਹਨਾ, ਮੈਂ ਦਿਖਾ ਦਾਂ ਜੀ ਤੁਹਾਨੂੰ ਥੋੜਾ ਜਿਹਾ।
ਹਾਂਜੀ
ਉਹ ਉੱਪਰਲੇ ਪਾਸੇ ਦੇਖਿਓ, ਉਹ ਬੀਮ ਹੈ ਸਾਰੇ, ਗਾਡਰੀਆਂ ਜਿਹਨੂੰ ਕਹਿ ਸਕਦੇ, ਗਾਡਰੀਆਂ ਟਾਈਪ ਲਾਇਆ ਹੋਇਆ।
ਹਾਂਜੀ, ਲੱਕੜ ਦੇ ਬਣਾ ਕੇ ਗਾਟਰ ਲਾਏ ਹੋਏ ਆ
ਹਾਂਜੀ, ਹੂੰ ਤੇ ਉਹ ਬੇਸਮੈਂਟ ਆ ਗਈ ਥੱਲੇ, ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਸੀ, ਥੱਲੇ ਬੇਸ ਆ ਗਿਆ, ਬੇਸ ਸੀਮੈਂਟ ਦੀ ਹੁੰਦਾ ਹੈਗਾ, ਉਹ ਤੁਹਾਨੂੰ ਪਹਿਲਾਂ ਦੱਸ ਦਿੱਤਾ ਸੀ।
ਥੱਲੇ। ਹਾਂਜੀ, ਬੇਸਮੈਂਟ
ਇੱਧਰਲੇ ਪਾਸੇ ਨੂੰ ਬਾਈ ਦਿਖਾ ਦਈਏ। ਜਦੋਂ ਬਾਈ ਘਰ ਬਣ ਕੇ ਤਿਆਰ ਹੋ ਜਾਂਦਾ ਉਦੋਂ ਟੋਟਲੀ ਡਿਫਰੈਂਟ ਹੋ ਜਾਂਦਾ ਹੈ ਨਾ।
ਫੇਰ ਹਾਂਜੀ, ਤੁਸੀਂ ਕਹਿ ਨਹੀਂ ਸਕਦੇ ਲੱਕੜ ਦਾ।
ਹਾਂ, ਉਹ ਦੇਖੋ ਪਿਛਲੇ ਪਾਸੇ ਘਰ ਤਿਆਰ ਹੋਏ ਹੋਏ ਆ ਸਾਰੇ, ਤੁਹਾਨੂੰ ਲੱਗਦਾ ਵੀ ਲੱਕੜ ਦੇ, ਐਂ ਲੱਗਦਾ ਵੀ ਇੱਟਾਂ ਦੇ ਆ, ਇੱਟਾਂ ਨੂੰ ਸੀਮੈਂਟ ਪਲਾਸਟਰ ਹੋਏ ਹੋਏ ਆ।
ਹਾਂਜੀ ਹਾਂਜੀ, ਪਲਾ ਪਲਾਸਟਰ ਹੋਏ ਆ ਆਈਡੀਆ ਵਾਂਗੂ ਵਧੀਆ।
ਇਹਦੇ ਤੇ ਬਾਈ ਫਿਰ ਜਿਵੇਂ ਲੱਕੜ ਤੇ ਪਲਾਸਟਰ ਹੋ ਜਾਂਦਾ ਹੈਗਾ।
ਹਾਂਜੀ, ਪਲਾਸਟਰ ਬੋਲਦਾ, ਸਟੱਕੋ ਬੋਲਦੇ ਇਹਨੂੰ। ਤੇ ਲੱਕੜ ਦੇ ਉੱਤੇ ਜਾਲੀ ਲਾ ਕੇ ਤੁਹਾਨੂੰ ਦਿਖਾ ਦਾਂਗੇ ਅੱਗੇ, ਤੇ ਲੱਕੜ ਦੇ ਉੱਤੇ ਜਾਲੀ ਲਾ ਕੇ ਉਹਦੇ ਉੱਤੇ ਪਲਾਸਟਰ ਹੋ ਜਾਂਦਾ ਵਾ, ਜਾਲੀ ਫਿਰ ਪਕੜ ਕਰ ਲੈਂਦੀ ਆ।
ਅੱਛਾ, ਹਾਂ, ਲੱਕੜ ਦੇ ਉੱਤੇ ਸੀਮੈਂਟ ਖੜ ਜਾਊਗਾ।
ਹਾਂਜੀ ਹਾਂਜੀ ਹਾਂਜੀ
ਕਮਾਲ ਦੀ ਗੱਲ ਹੋ ਗਈ। ਬਾਹਰ ਦੀਆਂ ਟੈਕਨੀਕ ਮੈਨੂੰ ਲੱਗਦਾ ਆਪਣੇ ਨਹੀਂ ਆ ਸਕਦੀਆਂ ਹਨ।
ਹਾਂ, ਉਹ ਫਿਰ ਉਹ ਫਿਰ ਕਰਨਾ ਪੈਂਦਾ ਮਾੜਾ ਮੋਟਾ।
ਹੂੰ ਲਓ ਜੀ, ਮਾੜਾ ਜਿਹਾ ਅੱਗੇ ਨੂੰ ਚੱਲਦੇ ਆ। ਇਹੋ ਜਿਹੇ ਘਰ ਹੁੰਦੇ ਨੇ, ਦੇਖ ਲਓ ਇਹਨਾਂ ਦੀ ਹੈ ਜੀ ਕੀਮਤ। ਇਹ ਹੁਣ ਤੁਹਾਨੂੰ ਦੱਸਾਂ, ਇਹ ਘੱਟੋ ਘੱਟ ਬਾਈ ਜਿਹੜੇ ਹਿਸਾਬ ਦਾ ਇਹ ਏਰੀਆ ਖੁੱਲਾ ਆ, ਜਿੰਨਾ ਘਰ ਦਾ ਏਰੀਆ ਇਹ ਇਹ ਕਿੰਨੇ ਦਾ ਹੋਣਾ ਤੁਹਾਡੇ ਹਿਸਾਬ 'ਚ ਘਰ?
ਇੱਥੇ ਹੁਣ ਵੀਰੇ ਰੇਟ ਮਹਿੰਗੇ ਆ ਰੀਸੈਂਟਲੀ, ਤੁਹਾਨੂੰ ਦੱਸਿਆ ਮਾਰਕੀਟ ਤੇਜ਼ ਆ।
ਹੂੰ ਹੂੰ ਅੱਛਾ, ਮਿਲੀਅਨ ਦਾ ਇਹ।
ਹੁਣ ਇਹ ਮਿਲੀਅਨ ਪਲੱਸ ਘਰ ਹੈਗੇ ਆ ਇਹ।
ਆਹ ਜਿੰਨਾ ਏਰੀਆ ਦੇਖੋ ਅੱਗੋਂ ਪਿੱਛੋਂ ਤੁਹਾਨੂੰ ਕਿੰਨੇ ਦਾ ਲੱਗਦਾ ਇਹ, ਵੀ ਕਿੰਨੇ ਦਾ ਹੋਊਗਾ ਇਹ?
ਜੇ ਜੇ ਸਾਰੀ ਲਾਟ ਗਿਣੀ ਜਾਵੇ ਵੀ ਸਾਰੀ ਲਾਟ ਕਵਰ ਵਿੱਚ ਹੋਣੀ ਆ ਇਹ ਤਾਂ।
ਹਾਂ, ਲੋਟ, ਲੋਟ ਦਾ ਮਤਲਬ ਥਾਂ, ਪਲਾਟ ਸਾਰਾ, ਪਲਾਟ ਕਹਿ ਸਕਦੇ ਹੂੰ
ਹਾਂਜੀ ਹਾਂਜੀ, ਥਾਂ ਪਲਾਟ ਥਾਣੇ ਪਲਾਟ ਹੋਵੇ, ਕਿਉਂਕਿ ਪਲਾਟ ਜ਼ਿਆਦੇ ਆ ਨਾ, ਤਾਂ ਇਹ ਮੇਰਾ ਮਤਲਬ ਡੇਢ ਕੁ ਦੇ ਮਿਲੀਅਨ ਦੇ ਬਰਾਬਰ ਕਰੀਬ ਜਾਣਾ ਚਾਹੀਦਾ ਆ।
ਡੇਢ ਮਿਲੀਅਨ,
ਹਾਂਜੀ, ਆ ਇੱਕ ਪੁਆਇੰਟ ਪੰਜ ਯਾ
ਇੱਕ ਪੁਆਇੰਟ ਪੰਜ, ਦਸ ਇਹ ਬਣ ਗਿਆ ਪੰਦਰਾਂ ਲੱਖ ਡਾਲਰ ਦਾ।
ਪੰਦਰਾਂ ਲੱਖ, ਪੰਦਰਾਂ ਲੱਖ ਪੰਦਰਾਂ ਲੱਖ ਡਾਲਰ। ਹਾਂਜੀ।
ਪੰਦਰਾਂ ਲੱਖ ਡਾਲਰ ਦਾ ਕਿੰਨਾ ਬਣ ਗਿਆ? ਮੈਂ ਦਸ ਕਰੋੜ ਦੇ ਨੇੜੇ ਵਗ ਜੂਗਾ।
ਹਾਂਜੀ।
ਦਸ ਕਰੋੜ ਦਾ ਘਰ ਹੈ ਇਹ।
ਯਾ।
ਇਹ ਦੇਖ ਲਓ ਜੀ, ਤਾਂਹੀਓ ਬੰਦਾ ਕਹਿੰਦਾ ਕਹਿੰਦਾ ਇਹ ਬੰਦਾ ਕਿਸ਼ਤਾਂ ਲਾਉਂਦਾ ਮਰ ਜਾਂਦਾ। ਦਸ ਕਰੋੜ ਦਾ ਘਰ ਇਹ। ਥਾਂ ਵੀ ਬਈ ਏਰੀਆ ਬਹੁਤ ਹੈ ਨਾ।
ਹਾਂਜੀ, ਪਲਾਟ ਚੰਗਾ ਵਾ।
ਹਾਂ, ਇਹ ਦੱਸਦੇ ਆ, ਕਹਿੰਦੇ ਵੀ ਟੋਰਾਂਟੋ ਵੀ ਸੇਮ ਹੀ ਮਹਿੰਗਾ, ਅੰਟਾਰੀਓ ਜੇ ਤੇ ਬਰੈਂਪਟਨ ਸਾਰੇ ਜਿੰਨੇ ਆ ਜਾਂਦੇ ਆ ਹਨਾ, ਤੇ ਆਪਣਾ ਜਿਹੜਾ ਹੈਗਾ ਸਰੀ ਆ ਗਿਆ ਤੇ ਵੈਨਕੂਵਰ, ਜਿੰਨਾ ਬੀਸੀ ਆ ਉਹ ਵੀ ਮਹਿੰਗਾ, ਤੇ ਜਿਹੜਾ ਵਿਚਾਲੇ ਵਾਲਾ ਪਾਰਟ ਆ ਬਾਈ, ਵਿਨੀਪੈਗ ਵਗੈਰਾ ਵੀ ਘਰ ਸਸਤੇ ਆ।
ਹਾਂਜੀ, ਉੱਥੇ ਥੋੜਾ ਫਰਕ ਹੈ, ਇੱਥੇ ਨਾਲੋਂ ਹੀ ਫਰਕ ਆ ਹੁਣ ਕਿਉਂਕਿ ਰਾਈਟ ਇੱਥੋਂ ਵੀ ਸਸਤੇ ਆ, ਕਿਉਂਕਿ ਰਾਈਟ ਨਾਲ ਆਪਾਂ ਕੈਲਗਰੀ ਤੁਹਾਨੂੰ ਦੱਸਿਆ ਵੀ ਮਾਰਕੀਟ ਕੈਲਗਰੀ ਦੀ ਆਲਮੋਸਟ ਵਾਹਵਾ ਤੱਤੀ ਹੋਈ ਹੋਈ ਆ, ਮੂਵ ਜ਼ਿਆਦੇ ਹੋ ਗਏ।
ਵਿਨੀਪੈਗ ਵਿਨੀਪੈਗ ਇੱਥੋਂ ਵੀ ਸਸਤੇ ਆ, ਕਿਉਂਕਿ ਲੋਕ ਇੱਥੇ ਮੂਵ ਹੋ ਗਏ।
ਹਾਂਜੀ
ਲੋਕਾਂ ਨੂੰ ਐ ਜਦੋਂ ਪਤਾ ਲੱਗਿਆ, ਜਿਵੇਂ ਬਾਈ ਜੀ ਮੂਵ ਹੋਏ, ਜਦੋਂ ਸਾਰਿਆਂ ਨੂੰ ਪਤਾ ਲੱਗਿਆ ਵੀ ਘਰ ਸਸਤੇ ਆ। ਘਰ ਅੱਜ ਦੀ ਘੜੀ ਕਿਸ ਨੂੰ ਜੁੜਦਾ ਨਹੀਂ ਹੈਗਾ।
ਹਾਂਜੀ
ਤੁਹਾਨੂੰ ਦੱਸਾਂ, ਘਰ ਜੋੜਨਾ ਬਹੁਤ ਔਖਾ ਕਨੇਡਾ 'ਚ।
ਜੀ ਹਾਂ।
ਇੰਨਾ ਦਸ ਦਸ ਕਰੋੜ ਰੁਪਈਆ, ਦਸ ਕਰੋੜ ਦਾ ਚੱਲ ਇਹ ਤਾਂ ਬਾਈ ਹੁਣ ਥਾਂ ਵੱਡਾ ਤਾਂ ਕਰਕੇ ਹੈ। ਮੈਨੂੰ ਐਂ ਲੱਗਦਾ ਕਰੋੜ ਦੋ ਕਰੋੜ ਤੋਂ ਘੱਟ ਤਾਂ ਥੱਲੇ ਇੱਥੇ ਘਰ ਬਣਦਾ ਹੀ ਨਹੀਂ ਅੱਜ ਦੀ ਘੜੀ ਬਈ, ਇੰਡੀਆ ਦੇ ਹਿਸਾਬ ਨਾਲ ਦੱਸਾਂ ਹਨਾ।
ਹਾਂਜੀ ਹਾਂਜੀ।
ਲੱਖ ਲੱਖ ਡਾਲਰ ਲਾ ਲਓ ਜਾਂ ਲੱਖ ਦੋ ਲੱਖ ਡਾਲਰ।
ਨਹੀਂ ਨਹੀਂ, ਇੱਥੇ ਘੱਟੋ ਘੱਟ ਜੇ ਤੁਸੀਂ ਈਜ਼ੀਲੀ ਸਸਤਾ ਤੋਂ ਸਸਤਾ ਘਰ ਲੈਣਾ ਜੀ, ਆਪਦਾ ਸਿੰਘ ਮਤਲਬ ਸੈਪਰੇਟ ਘਰ ਲੈਣਾ ਵਾ, ਤੁਹਾਨੂੰ ਇੱਥੇ ਕੈਲਗਰੀ 'ਚ ਪੰਜ ਲੱਖ ਤੋਂ ਸਟਾਰਟ ਹੁੰਦਾ ਜੀ, ਪੰਜ ਲੱਖ ਡਾਲਰ ਤੋਂ ਆਇਓ।
ਹਾਂਜੀ, ਪੰਜ ਲੱਖ ਡਾਲਰ ਤੋਂ। ਤੇ ਕਿਹਦੇ ਡਾਊਨ ਪੇਮੈਂਟ ਕਿੰਨੀ ਜਾਊ ਉਹਦੀ?
ਹਾਂਜੀ, ਅੱਜ ਦੀ ਡੇਟ 'ਚ ਉਹਦੀ ਦਸ ਲੱਖ ਡਾਲਰ ਜੀ ਘੱਟੋ ਘੱਟ, ਹਾਂ ਇਕੱਠਾ ਦੇਣਾ ਪਊਗਾ।
ਲੱਖ ਡਾਲਰ ਕਿਹਦੇ ਕੋਲ ਧਰਿਆ ਪਿਆ? ਲੱਖ ਡਾਲਰ ਇਕੱਠਾ ਦੇਣਾ ਪਊ। ਆ ਜਾਓ, ਲੱਖ ਡਾਲਰ ਚੁੱਪ ਹੀ ਮਾਰ ਜਾਓ, ਇਦੋਂ ਤਾਂ ਫਿਰ ਕਹਿੰਦੇ ਵੈਸੇ ਹੀ ਰਹੀ ਜਾਓ ਕਿਰਾਏ ਕਰੂਏ ਤੇ। ਅੱਜ ਦੀ ਘੜੀ ਬਹੁਤ ਹਾਲਾਤ ਮੁਸ਼ਕਲ ਆ ਯਾਰ, ਕੰਮ ਕਾਰ ਨਹੀਂ ਜਦੋਂ ਘੱਟ ਹੈ ਤਾਂ ਕਰਕੇ ਮਤਲਬ ਘਰ ਵੀ ਨਹੀਂ ਬੰਦੇ ਨੂੰ ਉਹ ਪੈਸਾ ਵੀ ਨਹੀਂ ਆ ਰਿਹਾ ਹਨਾ, ਉਹ ਹਿਸਾਬ ਨਾਲ ਫਿਰ ਮਹਿੰਗਾ ਹੋਇਆ ਪਿਆ।
ਯਾ
ਫਿਰ ਤਾਂ ਕਰਕੇ ਲੋਕ ਬਹੁਤ ਮੂਵ ਹੋਏ ਆ ਇੱਧਰਲੇ ਏਰੀਏ ਨੂੰ। ਵਿਨੀਪੈਗ ਦਾ ਬਾਈ ਕਹਿੰਦੇ ਇਦੋਂ ਵੀ ਸਸਤਾ, ਉੱਥੇ ਅਸੀਂ ਅਜੇ ਆਹ ਟੂਰ 'ਚ ਜਾਣਾ ਨਹੀਂ, ਅਗਲੇ ਟੂਰ 'ਚ ਜਾਵਾਂਗੇ, ਉਦੋਂ ਦਿਖਾਵਾਂਗੇ ਹਨਾ।
ਜੀ ਆਜੋ, ਮੈਂ ਜਿਹੜਾ ਤੁਹਾਨੂੰ ਕਿਹਾ ਸੀ, ਪ੍ਰੋਮਿਸ ਕੀਤਾ ਸੀ ਵੀ ਆਪਾਂ ਪਲਾਸਟਰ ਦਿਖਾਉਂਦੇ ਕਿਵੇਂ ਹੁੰਦਾ ਵਾ ਲੱਕੜ ਦੇ, ਉਹ ਦਿਖਾਉਂਦੇ, ਆਜੋ।
ਹਾਂਜੀ, ਮੈਨੂੰ ਐਂ ਲੱਗਦਾ ਹੈ ਬਾਈ ਇੱਕ ਗੱਲ ਹੋਰ ਹਰਮਨ ਵੀਰੇ, ਤੇ ਜਿੰਨੇ ਘਰ ਮੈਂ ਇੱਥੇ ਕੈਲਗਰੀ 'ਚ ਬਣਦੇ ਦੇਖੇ ਨਾਲੇ ਦੁਆਲੇ ਕਿਤੇ ਨਹੀਂ ਬਣਦੇ ਦੇਖੇ।
ਹਾਂਜੀ ਹਾਂ, ਇਹ ਸਾਰਾ ਵੀਰੇ ਜੇ ਤੁਸੀਂ ਆ ਮੈਂ ਪਿਛਲੇ ਸਾਲ ਆਏ ਹੁੰਦੇ ਤਾਂ ਤੁਸੀਂ ਇੱਥੇ ਹੈਰਾਨ ਮੰਨਣਾ ਸੀ, ਇੱਥੇ ਘਰ ਹੀ ਕੋਈ ਹੈ ਨਹੀਂ ਸੀਗਾ ਗਿਣਤੀ ਦੇ ਜਿੰਨੇ ਹੁਣ ਘਰ।
ਅੱਛਾ, ਜਦੋਂ ਤੁਸੀਂ ਆਪਣਾ ਘਰ ਲਿਆ।
ਹਾਂਜੀ, ਜਿੰਨੇ ਹੁਣ ਘਰ ਤੁਸੀਂ ਦੇਖੇ ਆ, ਦਸ ਪਰਸੈਂਟ ਘਰ ਸੀ ਇੱਥੇ।
ਹਾਂ, ਅੱਛਾ, ਸਾਰੇ ਮਤਲਬ ਲੋਕ ਮੂਵ ਹੋਣ ਲੱਗੇ ਹਨ।
ਹਾਂਜੀ, ਸਾਰੇ ਆ। ਹਾਂਜੀ, ਸਾਲ
ਹਜੇ ਤੁਹਾਨੂੰ ਅੱਗੇ ਸਕੂਲ ਦਿਖਾਉਣੇ ਆ ਜੀ, ਅੱਗੇ ਸਕੂਲ ਆ, ਇੱਕ ਪਾਰਕ ਹੈ ਇੱਥੇ ਹਨਾ ਨੇੜੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਇਹ ਐਂ ਹੁੰਦਾ ਜੀ।
ਆ ਲੱਕੜ ਸੀਗਾ ਜੀ, ਆ ਆ ਪੇਪਰ ਲਾ ਕੇ ਆ ਜਾਲੀ ਲਾ ਦੀ, ਜਿਹੜੀ ਤੁਹਾਨੂੰ ਦੱਸਦੇ ਸੀ ਮੈਂ ਜਾਲੀ।
ਹਾਂ, ਲੱਕੜ ਆ ਗਈ ਪਹਿਲਾਂ। ਅੱਛਾ, ਆਹ ਜਾਲੀ ਆ ਗਈ।
ਹਾਂਜੀ, ਇਹ ਪੇਪਰ ਲਾਦਾ ਥੱਲੇ ਵਾਟਰਪ੍ਰੂਫਿੰਗ ਲਈ।
ਆਹ ਕੀ ਲਾਇਆ ਥੱਲੇ? ਇਹ ਕਾਗਜ਼ੀ ਹੈ ਬਾਈ?
ਹਾਂਜੀ, ਕਾਗਜ਼ੀ ਆ ਇਹ।
ਅੱਛਾ, ਹੈ ਵਾਟਰਪ੍ਰੂਫ ਹੈ, ਫਟੀ ਜਾਂਦਾ ਹੈ ਨਾ।
ਹਾਂਜੀ, ਇਹ ਜਦੋਂ, ਹਾਂਜੀ, ਉਵੇਂ ਪੇਪਰ ਆ, ਜਦੋਂ ਉੱਤੇ ਪਲਾਸਟਰ ਹੋ ਗਿਆ ਫਿਰ ਉਹਨੇ ਮਤਲਬ ਪ- ਪਾਣੀ ਨਾਲ ਖਰਾਬ ਨਹੀਂ ਹੋਣਾ ਤੇ ਊਂ ਅੰਦਰ ਅੰਦਰ ਵੀ ਨਹੀਂ ਸੈੱਲ ਜਾਣ ਦੇਣਗੀ, ਵਾਟਰਪ੍ਰੂਫ ਹੋ ਜਾਣਾ ਵਾ।
ਹਾਂ, ਕਮਾਲ ਹੋ ਗਈ ਯਾਰ ਬਾਈ।
ਤੇ ਅੰ-
ਤੇ ਇਹ ਜਾਲੀ ਹੈ
ਥੱਲੇ ਥੱਲੇ ਦੇ ਆ ਲੱਗਿਆ ਇੱਕ ਦੂਜਾ ਵੀ ਲੱਗਿਆ ਨਾ, ਵਾਈਟ ਪੇਪਰ ਵੀ ਲੱਗਣਾ, ਜਿਹੜਾ ਵਾਈਟ ਪੇਪਰ ਤੁਹਾਨੂੰ ਉਧਰ ਵੀ ਦਿਖਦਾ।
ਬਣਿਆ, ਇਹ ਇਹ ਬਣੀ ਮਤਲਬ ਲੋਹੇ ਦਾ ਬਣਿਆ ਬਣਾਇਆ ਆਉਂਦਾ ਕਿ ਇਹ ਵੀ ਬੰਨਦੇ ਆ ਜਾਲ?
ਜਾਲ ਨੈਟ ਜੀ, ਇਹਦਾ ਜਾਲੀ ਬਣੀ ਬਣਾਈ ਆਉਂਦੀ ਆ। ਆ ਤੁਸੀਂ ਦੇਖੋਗੇ ਨੇਲਾਂ ਮਲਚ ਮਾਰੀਆਂ ਹੋਈਆਂ ਨੇਲਾਂ।
ਅੱਛਾ, ਉਨੀ ਸਾਈਜ਼ ਦਾ ਲੈ ਕੇ ਇਹਨੂੰ ਮੇਖਾਂ ਨਾਲ ਫਿਕਸ ਕਰਤਾ।
ਹਾਂਜੀ, ਜੋੜ ਲਾ ਕੇ ਲੈਂਥ ਅੱਠ ਫੁੱਟ ਲੈਂਥ ਮਿਲ ਜਾਂਦੀ ਆ ਇਹ।
ਇਹਦੇ ਤੇ ਹੁਣ ਸੀਮੈਂਟ ਚਾੜ ਦੇਂਗੇ ਕਿਵੇਂ ਬਾਈ? ਖੜੂਗਾ ਕਿਵੇਂ ਇਹਦੇ?
ਇਹਦੇ ਜਿਵੇਂ ਤੁਸੀਂ ਜੇ ਦੇਖਿਆ ਪਤਾ ਹੋਵੇ ਜਿਹਨੂੰ, ਮਤਲਬ ਪੀਓਪੀ ਕਰਾਈ ਆਪਾਂ ਇੰਡੀਆ 'ਚ, ਉਹ ਡਾਊਨ ਸੀਲਿੰਗ ਵਗੈਰਾ ਕਰਾਉਂਦੇ ਆ, ਉਵੇਂ ਪਲਾਸਟਰ ਬਸ ਇਹਤੇ ਮ- ਕਰ ਦੇਣਾ ਵਾ।
ਹਾਂ ਹਾਂ, ਮੈਨੂੰ ਪਤਾ ਪੀਓ ਪੀਓ। ਹਾਂ ਹਾਂ। ਅੱਛਾ, ਐਂ ਪਲਸਤਰ ਹੋ ਜਾਣਾ।
ਹਾਂਜੀ, ਸਪਰੇਅ ਟਾਈਪ ਹੀ ਇੱਥੇ ਸਪਰੇਅ ਟਾਈਪ ਹੁੰਦਾ, ਉੱਥੇ ਤੁਸੀਂ ਪ- ਮਤਲਬ ਪੱਤੀਆਂ ਨਾਲ ਕਰਦੇ ਆ, ਇੱਥੇ ਸਪਰੇਅ ਟਾਈਪ ਆ, ਸਪਰੇਅ ਵਾਂਗੂ ਹੋ ਜਾਣਾ ਵਾ।
ਹਾਂ, ਅੱਛਾ, ਸਪਰੇਅ ਨਾਲ ਨਾਲ ਚਿੰਬੜ ਜੂਗਾ।
ਹਾਂਜੀ
ਤੇ ਜਿਹੜਾ ਆਪਾਂ ਸੁਣਦੇ ਸੀ ਗੜਿਆਂ ਨਾਲ ਘਰ ਕੋਲ ਟੁੱਟ ਜਾਂਦੇ ਆ, ਜਿਵੇਂ ਹੁਣ ਕੈਲਗਰੀ ਚ ਗੜੇ ਆ ਗਈ ਘਰ ਟੁੱਟ ਗਏ, ਉਹ ਉਹ ਕੀ ਟੁੱਟਦਾ?
ਹਾਂਜੀ ਹਾਂਜੀ।
ਲੱਕੜ ਟੁੱਟਦੀ ਹੈ, ਕੀ ਟੁੱਟਦਾ?
ਉਹ ਤੇ ਪਲਾਸਟਿਕ ਦੀ ਪੈਨਲ ਹੁੰਦੀਆਂ ਜੀ ਲੱਗੀਆਂ ਇੱਥੇ ਪਹਿਲਾਂ ਇਹਦੀ ਜਗ੍ਹਾ ਤੇ, ਉਸੇ ਕਰਕੇ ਹੀ ਇਹ ਮਤਲਬ ਆਪਾਂ ਪਲਾਸਟਰ ਕਰਨ ਲੱਗੇ ਇੱਥੇ।
ਅੱਛਾ, ਅੱਗੇ ਕਿਸੇ ਅੱਗੇ ਕਿਸੇ ਹੋਰ ਘਰ ਚ ਹੈਗੀ, ਆਪਾਂ ਦਿਖਾ ਦਾਂਗੇ ਮਾੜੀ ਜੀ ਉਹ।
ਨੇੜੇ ਮੈਂ ਦੇਖ ਲੈਂਦੇ ਆਪਾਂ।
ਹਾਂ, ਜੇ ਮਿਲੀ ਹੈ ਨਾ। ਅੱਛਾ, ਇਹ ਹੁਣ ਜਿਹੜੀ ਪਲਸਤਰ ਵਾਲੀ ਇਹ ਨਵੀਂ ਟੈਕਨੀਕ ਆਉਣ ਲੱਗੀ ਹੈ, ਅੱਜ ਤੋਂ ਪਹਿਲਾਂ ਨਹੀਂ ਹੈਗਾ ਸੀਗਾ।
ਹਾਂਜੀ ਜ਼ਰੂਰ। ਹਾਂਜੀ, ਇਹ ਤਾਂ ਨਵੀਂ ਕਰਨ ਲੱਗਿਆ। ਨਹੀਂ, ਇਹ ਤੋਂ ਪਹਿਲਾਂ ਨਹੀਂ ਸੀਗਾ ਜੀ।
ਲੈ ਮੈਂ ਤੁਹਾਨੂੰ ਦਿਖਾ ਦਾਂ ਬਈ ਇੱਧਰਲੇ ਪਾਸਿਓਂ। ਆਹ ਬਾਈ ਕੀ ਪਾਇਆ ਹੋਇਆ ਇਹਨਾਂ ਨੇ? ਆਹ ਜਿਹੜਾ ਟੂਟੀ ਲਾ ਰੱਖੀ ਹੈ, ਕਹਿੰਦਾ ਗੈਸ ਦਾ ਇਹ ਹੀਟ।
ਨਹੀਂ ਨਹੀਂ, ਇਹ ਪਾ- ਪਾਣੀ ਦੀ ਪਾਈਪ ਲਾਈਨ।
ਅੱਛਾ, ਪਾਣੀ ਦੀ ਪਾਈਪ ਲਾਈਨ। ਵੈਸੇ ਮੈਨੂੰ ਲੱਗਦਾ ਹੀਟ ਹੂਟ ਪੱਕੀ ਫਿਕਸ ਹੀ ਹੁੰਦੀ ਹੈ ਨਾ।
ਹਾਂਜੀ, ਉਹ ਆਪਣੇ। ਹਾਂਜੀ, ਉਹ ਸਾਰਾ ਵਿੱਚ ਪਹਿ- ਪਹਿਲਾਂ ਹੀ ਪਹਿ- ਪਹਿਲਾਂ ਸਾਰਾ ਕੰਮ ਇਹ ਇੱਥੇ ਜਿਹੜਾ ਘਰਾਂ ਦਾ ਬਣਾਉਣ ਦਾ ਤਰੀਕਾ ਕੀ ਆ, ਇਹਦੇ ਸਟੈਪ ਬਾਏ ਸਟੈਪ ਹੁੰਦਾ ਵਾ।
ਹੂੰ,
ਜਿਹੜਾ ਕੰਮ ਜਦੋਂ ਹੋਣਾ ਉਦੋਂ ਹੀ ਹੋਣਾ ਵਾ। ਆਪਣੇ ਜਿਵੇਂ ਅੱਗੇ ਪਿੱਛੇ ਕਰ ਲੈਂਦੇ ਆਪਾਂ।
ਵੀ ਪਹਿਲਾਂ ਟੂਟੀਆਂ ਲਵਾ ਦਿਓ, ਬਾਅਦ ਚੋਂ ਆਹ ਲਵਾ ਦਿਓ।
ਹਾਂਜੀ, ਨਾ ਉਹ ਕੰਮ ਨਹੀਂ ਹੈਗਾ ਇੱਥੇ। ਜਿਹੜਾ ਸਟੈਪ ਬਾਏ ਸਟੈਪ ਸਾਰਾ ਕੰਮ ਹੋਈ ਜਾਣਾ ਵਾ। ਜਦੋਂ ਮਤਲਬ ਇਹ ਜਿਵੇਂ ਸਾਰਾ ਪਾਈਪ ਲਾਈਨ ਟੈਪਾ ਟੂਪਾ ਸਾਰਾ ਪੈ ਕੇ, ਜਿਵੇਂ ਕਿ ਹੀਟ ਹੂਟ ਦਾ ਪੈ ਗਿਆ, ਉਦੋਂ ਬਾਅਦ ਇੰਸੂਲੇਸ਼ਨ ਪੈ ਗਈ, ਉਦੋਂ ਬਾਅਦ ਜੋ ਵੀ ਡਰਾਈ ਵਾਲਾ ਵਗੈਰਾ ਸਾਰਾ ਉੱਪਰ ਉੱਪਰ ਉਵੇਂ ਸਟੈਪ ਬਾਏ ਸਟੈਪ ਹੋਈ ਜਾਣਾ।
ਹੂੰ ਹੂੰ ਠੀਕ ਹੈ। ਤੇ ਆਹ ਕਾਗਜ਼ ਮੈਂ ਤੁਹਾਨੂੰ ਦਿਖਾ ਦਾਂ, ਬਾਈ ਨੇ ਆਹ ਦਿਖਾਇਆ ਸੀ, ਆਹ ਥੱਲੇ ਆਹ ਹੈ ਜਿਹੜਾ ਵਾਟਰਪ੍ਰੂਫ ਹੈ ਹਨਾ।
ਇਹ ਹਾਂਜੀ, ਇਹ ਵੀ ਵਾਟਰਪ੍ਰੂਫ ਆ।
ਇਹ ਵਾਟਰਪ੍ਰੂਫ ਆ ਗਿਆ ਪਹਿਲਾਂ, ਇਹ ਫਟਦਾ ਨਹੀਂ ਹੈ ਨਾ,
ਗਾਹਾਂ ਉਹਨੂੰ ਪੇਪਰ ਨੂੰ ਸੇਵ ਕਰਨ ਵਾਸਤੇ ਬਲੈਕ ਪੇਪਰ ਲਾਇਆ ਹੋਇਆ।
ਆਹ ਤਾਂ ਫਟਦਾ ਨਹੀਂ। ਅੱਛਾ, ਇਹ ਇਹਦੀ ਸੇਫਟੀ ਵਾਸਤੇ ਉੱਤੇ ਆਹ ਕਾਗਜ਼ ਹੈ ਬਈ।
ਹਾਂਜੀ ਹਾਂਜੀ
ਇਹ ਤਾਂ ਮੈਂ ਤਾਂਹੀਓ ਕਹੀ ਜਾਂਦਾ, ਮੈਂ ਕਿਹਾ ਤਾਂ ਗੱਤਾ ਜਿਹਾ ਤਾਂ ਫਟੀ ਜਾਂਦਾ ਸੀ।
ਹਾਂਜੀ। ਉਹ ਫਿਰ ਤਿੰਨ ਲੇਅਰਾਂ ਵਾ ਨਾ, ਇੱਕ ਵਾਈਟ ਦੀ ਲੇਅਰ ਹੋ ਗਈ, ਦੋ ਤੀਜੀ ਇਹ, ਨਹੀਂ ਨਹੀਂ, ਤੀਜੀ ਬਲੈਕ ਦੀ, ਦੋ ਦੋ ਬਲੈਕ ਦੀਆਂ।
ਅੱਛਾ, ਪਹਿਲੀ ਲੇਅਰ ਆਹ ਹੋ ਗਈ, ਦੂਜੀ ਲੇਅਰ ਆਹ ਹੋ ਗਈ, ਤੀਜੀ ਲੇਅਰ ਜਾਲ ਦੇ ਉੱਤੇ ਆ। ਅੱਛਾ, ਬਲੈਕ ਦੀਆਂ ਡਬਲ ਲਾਤੀ, ਉੱਤੇ ਆ ਜਾਲ ਆ ਜਾਊਗਾ, ਇਹਦੇ ਥੱਲੇ ਲੱਕੜ ਹੈ ਬਸ।
ਹਾਂਜੀ, ਜਾਲ ਉਦੋਂ ਉੱਤੇ ਆ ਜਾਣਾ, ਉਦੋਂ ਬਾਅਦ ਥੱਲੇ ਪਲਾਈ ਆ ਜਿਹੜੀ ਉਦੋਂ ਪਹਿਲਾਂ ਦਿਖਾ ਰਿਹਾ ਮੈਂ ਸਾਈਡ ਤੇ।
ਬਸ ਜਿਹੜੀ ਹਾਂ ਜਿਹੜੀ ਪਹਿਲਾਂ ਤਾਂਹੀਓ ਲੱਕੜ ਮੈਨੂੰ ਲੱਗਦਾ ਗਲਦੀ ਨਹੀਂ, ਉੱਤੇ ਮੀਂਹ ਪਾਣੀ ਜੋ ਮਰਜ਼ੀ ਡਿੱਗੀ ਜਾਵੇ।
ਹਾਂਜੀ, ਨਾ ਨਾ ਨਾ, ਕੋਈ ਪ੍ਰੋਬਲਮ ਨਾ ਨਾ।
ਆਪਾਂ ਕਹਿੰਦੇ ਵੀ ਲੱਕੜ ਦੇ ਘਰ ਗਲਦੇ ਕਿਉਂ ਨਹੀਂ, ਹਨਾ।
ਇੱਥੇ ਮਤਲਬ ਮੈਂ ਮੈਂ ਦੇਖਿਆ ਖੁਦ ਘਰ ਬਹੁਤ ਸੋਹਣੇ ਖੜੇ ਆ, ਸੌ ਸੌ ਸਾਲ ਪੁਰਾਣੇ।
ਹੂੰ, ਹਾਂ ਦੇਖਦੇ ਆ।
ਹਾਂਜੀ।
ਚਲੋ ਹੁਣ ਆਪਾਂ ਪਾਰਕ ਨਹੀਂ ਚੱਲਦੇ ਆ। ਇਹ ਕੈਲਗਰੀ ਦੇ ਨਿਆਣੇ ਦੇਖ ਲਓ ਜੀ, ਪੰਜਾਬ ਹੀ ਬਣਾ ਰੱਖੇ ਨਾ ਆਪਣੇ। ਕਹਿੰਦੇ ਆ ਪੰਜਾਬ 'ਚ ਮਿੱਟੀ 'ਚ ਖੇਡਦੇ, ਇੱਥੇ ਵੀ ਮਿੱਟੀ 'ਚ ਖੜਾਉਂਦੇ ਆ। ਤੇ ਦਾਦਾ ਪੋਤਾ ਨਾਨਾ ਦੋਹਤਾ ਹੈ ਸਾਰੇ ਆ ਮਿੱਟੀ ਸਾਰੇ ਸੰਦ ਪਏ ਆ, ਕਈਆਂ ਕੁਈਆਂ ਦੇਖੋ ਐਂ ਲੱਗੇ ਰਹਿੰਦੇ ਆ ਨਿਆਣੇ। ਰੋਜ਼ ਖੜਾਉਂਦੇ ਬਾਪੂ ਜੀ ਮਿੱਟੀ 'ਚ?
ਰੋਜ਼ ਹੀ ਡੇਲੀ।
ਕਿੰਨਾ ਟਾਈਮ?
ਦੋ ਘੰਟੇ।
ਦੋ ਘੰਟੇ।
ਪੂਰੇ ਦੋ ਘੰਟੇ, ਘੱਟ ਤੋਂ ਘੱਟ ਦੋ ਘੰਟੇ।
ਕਾਹਦੇ ਵਾਸਤੇ?
ਬਾਅਦ ਵਿੱਚ ਇੱਕ ਮਨੋਰੰਜਨ ਹੋ ਜਾਂਦਾ, ਬੱਚੇ ਦਾ ਮਾਈਂਡ ਫਰੈਸ਼ ਹੋ ਜਾਂਦਾ।
ਹਾਂ, ਬਾਕੀ ਖੇਡ ਆ ਪੰਜਾਬ ਮਿੱਟੀ ਦਾ ਆਪਣੀ ਹੈ ਪੰਜਾਬ ਦੀ।
ਬਾਕੀ ਪੰਜਾਬੀ ਖੇਡ ਆ, ਪੰਜਾਬ 'ਚ ਤਾਂ ਰੱਖਣਾ ਹੀ ਰੱਖਣਾ ਆਪਾਂ।
ਸਹੀ ਗੱਲ ਹੈ। ਮਿੱਟੀ ਤੋਂ ਅਲਰਜੀ ਨਹੀਂ ਕਰਦੇ ਜਿਵੇਂ ਬਾਹਰ ਦੇ ਜਵਾਕ ਕਰਦੇ ਹੁੰਦੇ ਆ?
ਨਾ ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ ਐਲਰਜੀ ਇਹਨਾਂ ਨੂੰ, ਬਿਲਕੁਲ ਨਹੀਂ ਹੈ।
ਬਿਲਕੁਲ ਨਹੀਂ ਕਰਦੇ। ਅੱਛਾ, ਪੂਰਾ ਖੁਸ਼ ਹੋ ਕੇ ਖੇਡਦੇ।
ਪੂਰਾ ਜੀ ਲਿਬੜਦਾ ਸਭ ਕੁਛ, ਸਾਨੂੰ ਵੀ ਲਿਬੇੜ ਦਿੰਦਾ, ਰੋੜੇ ਵੀ ਚਲਾ ਦਿੰਦਾ, ਚਲਾ ਦਿੰਦਾ ਚੱਕਣ ਦਾ ਫੱਟੇ।
ਹਾਂ, ਰੋੜੇ ਵੀ ਚਲਾਉਂਦਾ। ਚਲੋ ਵਧੀਆ ਵਧੀਆ, ਨਾਲੇ ਟਾਈਮ ਵਧੀਆ ਲੰਘ ਜਾਂਦਾ ਹੈ।
ਬਿਲਕੁਲ ਜੀ।
ਮਿੱਟੀ ਚੋਂ ਹੀ ਆਏ ਆਪਾਂ ਪੰਜਾਬ ਵਾਲੇ,
ਬਸ ਮਿੱਟੀ 'ਚੋਂ ਪੈਦਾ ਹੋਏ, ਮਿੱਟੀ 'ਚ ਹੀ ਰਹਿੰਦੇ ਹਾਂ, ਮਿੱਟੀ 'ਚ ਹੀ ਜਾਣਾ।
ਆ ਮਿੱਟੀ 'ਚ ਹੀ ਰਹਿੰਦੇ ਆ, ਮਿੱਟੀ ਨਾਲ ਹੀ ਜੁੜਨਾ ਚਾਹੀਦਾ।
ਹਾਂ, ਮਿੱਟੀ 'ਚ ਹੀ ਜਾਣਾ ਆਪਾਂ।
ਸਭ ਤੋਂ ਵਧੀਆ ਖੇਡਾਂ ਇਹ ਤਾਂ।
ਹਾਂਜੀ।
ਉਹ ਦੇਖੋ ਜੀ ਕਿਵੇਂ ਲੱਗੇ ਪਏ। ਇਹ ਅੱਜ ਦਾ ਕਨੇਡਾ ਇਹੋ ਜਿਹਾ ਹੁਣ। ਕੈਲਗਰੀ 'ਚ ਨਾ ਜਿਹੜੇ ਪਾਸੇ ਦੇਖੋ ਬਸ ਕੰਸਟਰਕਸ਼ਨ ਹੀ ਚੱਲੀ ਜਾਂਦੀ ਆ, ਨਵਾਂ ਕੰਮਕਾਰ ਸਾਰਾ। ਮੈਨੂੰ ਐ ਲੱਗਦਾ ਵੀ ਜੇ ਕਦੇ ਅਗਲੇ ਸਾਲ ਜਾਂ ਆਉਣ ਵਾਲੇ ਟਾਈਮ 'ਚ ਦੁਬਾਰਾ ਗੇੜਾ ਵੱਜਿਆ ਇੱਥੇ ਤੇ ਟੋਟਲੀ ਚੇਂਜ ਹੋਊਗਾ, ਉਦੋਂ ਦੇਖਾਂਗੇ ਵੀ ਆਹ ਤਾਂ ਐਂ ਸੀ ਯਾਰ, ਆਹ ਐਂ ਸੀਗਾ। ਸਾਰੇ ਹੀ ਨਵਾਂ ਕੰਮਕਾਰ ਚੱਲੀ ਜਾਂਦਾ। ਆਪਣੇ ਮੁੰਡੇ ਕੰਮ ਕਰਦੇ ਆ ਇੱਥੇ ਵੀ, ਉੱਪਰ ਆਪਣੇ ਮੁੰਡੇ ਲੱਗੇ ਹੋਏ ਆ।
ਟੋਟਲੀ ਨਵੇਂ ਘਰ ਬਣੀ ਜਾਂਦੇ ਆ ਯਾਰ। ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਡਿਵੈਲਪ ਬਹੁਤ ਹੋਣਾ ਇਹ ਸਾਰਾ ਏਰੀਆ। ਇੱਥੇ ਉੱਪਰ ਚੜੇ ਬੈਠੇ ਐਂ ਬਣਦੇ ਆ ਬਾਈ ਡਾਲਰ। ਉਹ ਦੇਖੋ ਲੱਤਾਂ ਹੀ ਦਿਖਦੀਆਂ ਗੱਲੀਆਂ, ਐਂ ਲਮਕਾਈ ਬੈਠਾ ਬਾਈ, ਉੱਪਰੋਂ ਕੰਮ ਚੱਲੀ ਜਾਂਦਾ। ਤੇ ਇਧਰਲੇ ਪਾਸੇ ਪਿਛਲੇ ਪਾਸੇ ਦਿਖਾ ਦਾਂ ਤੁਹਾਨੂੰ, ਦੂਰ ਤੱਕ ਇੱਥੇ ਸਾਰੇ ਘਰ ਬਣੀ ਜਾਂਦੇ ਆ ਤੇ ਆਹ ਨਵੇਂ ਬਣੀ ਜਾਂਦੇ ਇੱਧਰ। ਇਹ ਕਿੰਨਾ ਇਹ ਇਹ ਵੀ ਬਾਈ ਜੀ ਸਿਟੀ ਤੇ ਘਰ ਬਣਦੇ ਆ?
ਹਾਂਜੀ ਹਾਂਜੀ, ਇਹ ਆਪਣੇ ਟਾਊਨ ਹੋਮਸ ਆ।
ਅੱਛਾ, ਇੱਕ ਗੱਲ ਮੈਨੂੰ ਹੋਰ ਦੱਸੋ ਬਾਈ, ਜਿਵੇਂ ਇੱਥੇ ਜਿਹੜੇ ਘਰ ਹੈ ਜਿਵੇਂ ਬਣੀ ਜਾਂਦੇ ਆ ਹਨਾ, ਇਹ ਪਹਿਲਾਂ ਗਵਰਨਮੈਂਟ ਬਣਵਾਉਂਦੀ ਹੈ, ਉਹ ਸੇਲ ਕਰਦੀ ਹੈ, ਬਾਅਦ ਚੋਂ ਸਿਟੀ ਕਰਦੀ ਹੈ, ਜਾਂ ਫਿਰ ਮਤਲਬ ਬੰਦਾ ਬਣਾਉਂਦਾ ਲੋਟ ਲਾ ਕੇ?
ਹਾਂਜੀ ਹਾਂਜੀ ਹਾਂਜੀ। ਨਹੀਂ, ਸਿਟੀ ਵੀਰੇ ਲਾਟਾਂ ਘੱਟ ਦੀ ਆ ਜਗ੍ਹਾ, ਊਂ ਤਾਂ ਬਿਲਡਰ ਹੀ ਆ ਆਪਣੇ।
ਓਕੇ,
ਹਾਂਜੀ, ਉਹ ਬਿਲਡਰ ਤਿਆਰ ਕਰਕੇ ਬਿਲਡਰ ਹੀ ਵੇਚਦੇ ਆ।
ਅੱਛਾ, ਬਿਲ ਮਤਲਬ ਬਿਲਡਰ ਜਗ੍ਹਾ ਲੈ ਲੈਂਦੇ, ਉਹ ਤਿਆਰ ਕਰਕੇ ਫਿਰ ਵੇਚ ਦਿੰਦੇ।
ਹਾਂਜੀ, ਉਹ ਲਾਟਾਂ ਮਤਲਬ ਸਿਟੀ ਅਪਰੂਵ ਸਿਟੀ ਕਰਦੇ ਆ ਜੋ ਵੀ।
ਅੱਛਾ, ਅਪਰੂਵ ਸਿਟੀ ਸਿਟੀ ਨੇ ਅਪਰੂਵ ਕਰਨਾ, ਬਿਲਡਰ ਨੇ ਪਹਿਲਾਂ ਜਗ੍ਹਾ ਲੈ- ਲੈਣੀ ਹੈ, ਤਿਆਰ ਕਰ ਦੇਣਾ, ਫਿਰ ਵੇਚ ਦੇਣਾ ਪ੍ਰੋਫਿਟ ਕੱਢ ਕੇ।
ਹਾਂਜੀ ਹਾਂਜੀ, ਮੈਪਿੰਗ ਜਿਹੜੀ ਆ ਸਾਰੀ ਸਿਟੀ ਨੇ ਤਿਆਰ ਕਰਨੀ ਆ।
ਜੀ ਜੀ ਜੀ।
ਹਾਂਜੀ,
ਇਹ ਜੀ ਛੋਟੇ ਘਰ ਆ ਗਏ ਕੈਲਗਰੀ ਦੇ ਬਣੇ ਹੋਏ, ਤੇ ਇਹ ਵੀ ਤੁਸੀਂ ਦੇਖ ਲਓ ਰੀਸੈਂਟਲੀ ਤਿਆਰ ਹੋਏ ਹੋਏ ਲੱਗਦੇ ਆ ਮੈਨੂੰ। ਤੇ ਇਹ ਇਹ ਬਾਈ ਬੈੱਡਰੂਮ ਦੇ ਹਿਸਾਬ ਨਾਲ ਹੁੰਦਾ ਜਾਂ ਏਰੀਆ ਦੇ ਹਿਸਾਬ ਨਾਲ, ਸਕੁਅਰ ਫੁੱਟ ਦੇ ਹਿਸਾਬ ਨਾਲ?
ਸਕੁਅਰ ਫੁੱਟਾਂ ਹਿਸਾਬ ਨਾਲ ਹੋ ਜਾਂਦਾ ਵੀਰੇ ਇਹ ਬੈਡਰੂਮ ਦਾ, ਫਿਰ ਉਹ ਤੋਂ ਬਾਅਦ ਸਕੁਅਰ ਫੁੱਟਾਂ ਹਿਸਾਬ ਨਾਲ ਮਾੜੇ ਮੋਟੇ ਵਾਧੇ ਘੱਟਦੇ ਜਾਂਦੇ ਆ।
ਅੱਛਾ, ਸਕੁਅਰ ਫੁੱਟ, ਠੀਕ ਹੈ ਠੀਕ ਆ। ਆ ਆ ਜਿਹੜਾ ਵਿੱਚੋਂ ਲੱਕੜ ਜੀ ਦਾ ਬਣ ਰਿਹਾ, ਇਹ ਵੀ ਇਹਦੇ ਨਾਲ ਦਾ ਹੀ ਬਣ ਰਿਹਾ।
ਹਾਂਜੀ, ਇਹੀ ਸਾਈਜ਼ ਬਣਦਾ
ਵਾਹ, ਬਣ ਕੇ ਕੁਝ ਹੋਰ ਬਣ ਜਾਂਦੀ ਹੈ ਚੀਜ਼ ਹੈ ਨਾ ਇੱਥੇ।
ਬਣ ਕੇ। ਹਾਂਜੀ, ਡਿਫਰੈਂਟ ਲੁੱਕ ਹੋ ਜਾਂਦੀ ਸਾਰਾ ਹੀ।
ਆਹ ਦੇਖੋ ਬਈ, ਇਹ ਵੀ ਐਂ ਬਣ ਰਿਹਾ ਇੱਥੇ। ਲੱਗਦਾ ਵੀ ਇਹ ਐਂ ਘਰ ਬਣ ਜੂਗਾ ਕੋਈ ਯਾਰ। ਜਿੱਧਰ ਦੇਖੋ ਆਪਣੇ ਹੀ ਬੰਦੇ, ਕੰਸਟਰਕਸ਼ਨ 'ਚ ਇੰਨਾ ਕੁ ਕੰਮ ਹੈ ਨਾ ਇੱਥੇ ਆਹ ਏਰੀਏ 'ਚ, ਕੈਲਗਰੀ 'ਚ ਸਾਰੇ ਕੰਸਟਰਕਸ਼ਨ ਦਾ ਆਪਣਾ ਪੰਜਾਬੀਆਂ ਦਾ ਕੰਮ ਆ। ਇਹ ਦੇਖ ਲਓ ਜੀ ਸਾਹਮਣੇ ਪੰਜਾਬੀ ਨੇ ਇੱਥੇ ਆ ਕੇ ਵੀ ਢਾਬੇ ਖੋਲ੍ਹ ਲਏ ਤੇ ਸਟਰੀਟ ਫੂਡ ਵੀ ਮਿਲਦਾ ਹੈ, ਸਾਰਾ ਕੁਝ ਸਾਹਮਣੇ ਲੱਗਿਆ, ਸਮੋਸੇ ਸਮੂਸੇ, ਚਾਟਾਂ, ਸਾਰਾ ਕੁਝ ਜਿੰਨਾ ਅਸੀਂ ਖਾਣੇ ਦਾਣੇ ਆਪਦੇ ਨਾਲ ਹੀ ਲਿਆ। ਇਹ ਦੇਖੋ ਸਾਰੇ ਹੈਂ, ਸਾਰਾ ਕੁਝ ਹੈਗਾ। ਇਹੋ ਜਿਹੇ ਆਹ ਫੂਡ ਚੇਨ ਐ ਬਣੀਆਂ ਹੋਈਆਂ ਜੀ। ਹਾਂ, ਛੋਟੇ ਛੋਟੇ ਬਸ ਪਲਾਜ਼ਿਆਂ 'ਚ ਸਾਰੀਆਂ ਫੂਡ ਚੇਨ ਨੇਗੀਆਂ, ਲੋਕ ਗੇੜੇ ਦਿੰਦੇ ਆ, ਖਾਣ ਪੀਣ ਆਉਂਦੇ ਆ। ਆ ਡੈਂਟਲ ਵੀ ਪੰਜਾਬੀਆਂ ਨੇ ਖੋਲ ਰੱਖਿਆ ਬਾਈ।
ਹਾਂਜੀ, ਆਪਣੇ ਉਹ ਆ- ਹੈਗੇ ਆ ਡਾਕਟਰ ਇੱਥੇ ਆਪਣੇ ਹੀ ਹੈਗੇ ਆ।
ਮੋਸਟਲੀ ਸਾਰਾ ਕੰਮ ਕਰ ਇਹ ਅ, ਪੰਜਾਬੀਆਂ ਦਾ, ਜਿੰਨੇ ਮਤਲਬ ਜਿੰਨੀਆਂ ਦੁਕਾਨਾਂ ਨੇ ਇਹਦੇ ਅੰਦਰ ਪੰਜਾਬੀ ਨੇ।
ਹਾਂਜੀ, ਤੁਸੀਂ ਮੋਸਟਲੀ ਆਪਾਂ ਪੰਜਾਬੀਆਂ ਦੇ ਕਹਿ ਸਕਦੇ ਹਾਂ।
ਅੱਛਾ, ਸਾਰੀ।
ਹਾਂਜੀ ਹਾਂਜੀ।
ਹਾਂ, ਜਿਹੜਾ ਇਹ ਸਵਾਨਾ ਪਲਾਜ਼ਾ ਤੁਹਾਨੂੰ ਦਿਖਾਇਆ ਸੀ ਨਾ, ਇਹਦਾ ਇਹ ਇਹ ਤੋਂ ਬਿਨਾਂ ਰੈਜ਼ੀਡੈਂਸ਼ੀਅਲ ਏਰੀਆ ਵੀ ਹੈ। ਤੁਹਾਡੇ ਦੋਸਤ ਮਿੱਤਰ ਰਿਸ਼ਤੇਦਾਰ ਕਾਫੀ ਜਾਣੇ ਇੱਥੇ ਰਹਿੰਦੇ ਵੀ ਹੋਣਗੇ। ਤੁਸੀਂ ਕਦੇ ਨਾ ਕਦੇ ਤਾਂ ਜਿਹੜਾ ਇਹ ਪਲਾਜ਼ੇ ਦਾ ਨਾਮ ਜ਼ਰੂਰ ਸੁਣਿਆ ਹੋਣਾ। ਇਹ ਸੀਗਾ ਜਿਹੜਾ ਅਸੀਂ ਅੰਦਰੋਂ ਘੁੰਮ ਫਿਰ ਕੇ ਤੁਹਾਨੂੰ ਦਿਖਾਇਆ। ਤੇ ਹੁਣ ਬਾਹਰੇ ਘਰਾਂ ਵੱਲ ਚੱਲਦੇ ਹਾਂ ਦੁਬਾਰੇ ਤੇ ਤੁਹਾਨੂੰ ਗਲੀਆਂ 'ਚ ਗੇੜੇ ਦਿੰਦੇ ਫਿਰ ਦਿਖਾਉਂਦੇ ਹਾਂ। ਇਹ ਆ ਗਿਆ ਜੀ ਸਵਾਨਾ ਏਰੀਆ, ਜਿਹੜਾ ਤੁਹਾਨੂੰ ਰੈਜ਼ੀਡੈਂਸ਼ੀਅਲ ਦੱਸਿਆ ਸੀ ਨਾ, ਇਹ ਹੈਗਾ। ਤੇ ਇਹ ਸਾਰਾ ਕਲੋਨੀ ਹੈ ਬੇਸਿਕਲੀ, ਜਿਵੇਂ ਯਾਰ ਆਪਾਂ ਪਿੰਡਾਂ 'ਚ ਕਹਿ ਦਿੰਦੇ ਆ ਵੀ ਕਲੋਨੀਆਂ ਕੱਟੀਆਂ ਹੁੰਦੀਆਂ, ਆਪਣੇ ਹੁਣ ਕਨਸੈਪਟ ਆਇਆ ਤੇ ਵਿਚਾਲੇ ਪਾਰਕ ਹੁੰਦਾ, ਆਹ ਚੀਜ਼ ਹੈ। ਮੋਸਟਲੀ ਪੰਜਾਬੀ ਆਪਣੇ ਸਾਰੇ ਇਸ ਇਲਾਕੇ ਦੇ ਵਿੱਚ ਰਹਿੰਦੇ ਆ। ਇਹ ਛੋਟੇ ਛੋਟੇ ਏਰੀਏ ਬਣੇ ਹੋਏ ਆ ਨਾਰਥ।
ਈਸਟ ਦੇ ਵਿੱਚ, ਨਾਰਥ ਈਸਟ 'ਚ ਛੋਟੇ ਛੋਟੇ ਇਲਾਕਿਆਂ ਦੇ ਵਿੱਚ ਐਂ ਕਲੋਨੀਆਂ 'ਚ ਪੰਜਾਬੀ ਰਹਿੰਦੇ ਆ। ਇਹ ਸਾਰੇ ਘਰ ਬਾਰ ਹੈ ਆਪਣੇ ਬੰਦਿਆਂ ਦੇ। ਰੌਣਕਾਂ ਰੂਣਕਾਂ ਇੱਥੇ ਪਾਰਕਾਂ 'ਚ ਸ਼ਾਮ ਨੂੰ ਹੁੰਦੀ ਆ। ਹੁਣ ਧੁੱਪ ਹੈ, ਦ- ਦੁਪਹਿਰੇ ਕੋਈ ਆਉਂਦਾ ਨਹੀਂ, ਨਾ ਬਜ਼ੁਰਗ ਆਉਂਦੇ ਆ। ਸ਼ਾਮ ਨੂੰ ਅਸੀਂ ਆ ਹੋ ਸਕੇ ਅਗਲੇ ਵਲੌਗ 'ਚ ਨਾ ਤੁਹਾਨੂੰ ਦਿਖਾਵਾਂਗੇ, ਸਾਰੇ ਬਾਬਿਆਂ ਨਾਲ ਗੱਲਾਂ ਬਾਤਾਂ ਇੱਥੇ ਪਾਰਕਾਂ 'ਚ ਬਹਿ ਕੇ ਕਰਾਂਗੇ। ਤੇ ਦਿਨੇ ਲੋਕ ਵੀ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਹੁੰਦੇ ਆ, ਰੁਝੇਵਿਆਂ 'ਚ ਹੁੰਦੇ ਹੈਗੇ। ਬਾਕੀ ਤਾਂ ਗੱਲਾਂ ਦੀਆਂ ਗੱਲਾਂ, ਆਹ ਚੀਜ਼ ਤਾਂ ਜ਼ਰੂਰ ਦਿਖਾਉਣ ਵਾਲੀ ਹੈ। ਕਬੂਤਰ ਚੀਨੇ ਸ਼ੌਂਕਾਂ ਦੇ ਪੱਟੇ ਇੱਥੇ ਤੱਕ ਆ ਗਏ, ਦੇਖੋ ਪਿੱਛੇ ਲਾ ਰਖੀ ਘਰ ਦੇ ਛਤਰੀ। ਆਹਾ ਸੀਗਾ ਜੀ ਇਹ ਏਰੀਏ ਦਾ ਨਾਮ ਜਿੱਥੇ ਅਸੀਂ ਤੁਰੇ ਫਿਰਦੇ ਸੀਗੇ। ਕੁਝ ਗੱਲਾਂ ਯਾਰ ਕਨੇਡਾ ਦੀਆਂ ਬਹੁਤ ਵਧੀਆ ਲੱਗੀਆਂ, ਜਿਵੇਂ ਮੰਨ ਲਓ ਕੈਲਗਰੀ ਦਾ ਖਾਸ ਕਰਕੇ ਖੁੱਲ੍ਹਾ ਹੈ, ਸਾਫ਼ ਸਫਾਈ ਬਹੁਤ ਹੈ। ਤੇ ਬਾਕੀ ਆਹ ਚੀਜ਼ ਬਹੁਤ ਵਧੀਆ ਲੱਗੀ, ਵਾਕ ਕਰਨ ਨੂੰ, ਸਾਈਕਲਿੰਗ ਨੂੰ। ਆਪਣੇ ਬਾਬੇ ਆਮ ਹੀ ਸਾਈਕਲਾਂ ਤੇ ਇੱਥੇ ਤੁਰੇ ਫਿਰਦੇ ਦੇਖੇ ਆ, ਹਨਾ। ਤੇ ਆਹ ਸੜਕਾਂ ਦੇ ਨਾਲ ਸਪੈਸ਼ਲ ਬਣਾਇਆ ਹੋਇਆ ਸੜਕਾਂ ਤੋਂ ਇਲਾਵਾ, ਇੱਥੇ ਨਿਆਣੇ ਵੀ ਖੇਡਦੇ ਤੁਰੇ ਫਿਰਦੇ ਦੇਖੇ ਆ। ਕੈਲਗਰੀ 'ਚ ਰਹਿਣ ਦੇ ਨਾ ਵੈਦਰ ਦੇ ਤਾਂ ਇੰਨੇ ਚੈਲੰਜ ਨੇ। ਤੁਸੀਂ ਆਹ ਦੇਖੋ, ਲੋਕਾਂ ਦੀਆਂ ਗੱਡੀਆਂ ਤੋੜਤੀਆਂ ਥੋੜੇ ਦਿਨ ਪਹਿਲਾਂ, ਇੱਥੇ ਗੜੇ ਪਏ ਆ ਜਮਾਂ, ਤੇ ਆਹ ਸ਼ੀਸ਼ੇ ਸਾਰੇ ਊਂ ਨਹੀਂ ਟੁੱਟੇ ਹੋਏ, ਇਹ ਗੜਿਆਂ ਨੇ ਤੋੜਿਆ। ਬਹੁਤ ਗੱਡੀਆਂ ਦੇ ਸ਼ੀਸ਼ੇ ਟੁੱਟੇ ਹੋਏ ਦੇਖਿਆ ਮੈਂ ਇੱਥੇ। ਤੇ ਤੁਹਾਨੂੰ ਫਰੰਟ ਵਾਲੇ ਪਾਸੇ ਵੀ ਦਿਖਾ ਦਿੰਦਾ। ਆਹ ਦੇਖੋ ਚਿੱਬ ਪਾਏ ਹੋਏ ਆਹ ਗੱਡੀ 'ਚ, ਆਹ ਸਾਰੇ ਆ ਤੁਹਾਨੂੰ ਨੇੜਿਓਂ ਦਿਖਦੇ ਹੋਣ ਨਾ ਚਿੱਬ, ਇਹ ਸਾਰੇ ਗੜਿਆਂ ਨੇ ਪਾਇਆ। ਮੂਹਰਲਾ ਸ਼ੀਸ਼ਾ ਵੀ ਭੰਨਿਆ ਪਿਆ ਦੇਖੋ, ਐਂ ਡਲਿਆਂ ਵਾਂਗੂ ਗੜੇ ਪਏ ਆ ਇੱਥੇ। ਮੌਸਮ ਤਾਂ ਇੰਨਾ ਖਰਾਬ ਕਹਿ- ਰ- ਰਹਿੰਦਾ ਹੈਗਾ, ਘਰ ਵੀ ਭੰਨੇ ਆ ਲੋਕਾਂ ਦੇ, ਘਰ ਤੋੜਤੇ। ਆਹ ਸਾਹਮਣੇ ਵਾਲੇ ਪਾਸੇ ਵਾਲਾ ਘਰ ਦੇਖੋ ਕਿਵੇਂ ਤੋੜਿਆ ਪਿਆ ਹੈਗਾ, ਇਹ ਸਾਰਾ ਗੜਿਆਂ ਨੇ ਤੋੜਿਆ ਹੈਗਾ। ਤੇ ਆਹ ਦੇਖੋ ਜਿਹੜੀਆਂ ਚਿੱਟਾ ਚਿੱਟਾ ਤੋੜ ਟੁੱਟਿਆ ਹੋਇਆ ਤੁਹਾਨੂੰ ਦਿਖਦਾ ਨਾ, ਉੱਪਰਲੇ ਪਾਸੋਂ ਵੀ ਦੇਖੋ। ਇਹ ਸਾਰੀ ਮੌਸਮ ਦੀ ਮਿਹਰਬਾਨੀ ਹੈ ਇੱਥੋਂ ਦੀ।